ਇੰਨਾ ਚਾਅ ਚੜਿਆ ਪਿਆ ਵੀ ਕਦੋਂ ਫਟਾਫਟ ਕੰਮ ਹੋਵੇ।
ਬਸ ਕੰਮ ਤਾਂ
ਕਦੀ ਉਹ ਟਾਈਮ ਸੀ ਕਿ 100 ਰੁਪਏ ਦੀ ਚੀਜ਼ ਨੂੰ ਸੂਟ ਨੂੰ ਤਰਸਦੇ ਹੁੰਦੇ ਆ ਵੀ ਲਿਆ ਦੋ ਤੇ ਹੁਣ ਲਿਆ ਕੇ ਤੇ ਐਂ ਸੱਟ ਦਿੰਦੀ ਆ ਇਹ।
ਹੂੰ। ਸਿੰਥੈਟਿਕ ਮੇਰਾ ਕੱਪੜੇ ਦਾ ਕੰਮ ਹੈ।
ਹਾਏ ਗਣ ਗਣ ਪਜਾਮਾ।
ਹਾਏ।
ਬੰਦਿਆਂ ਅੰਗਰਾ ਤੇ
ਸੋਨੂ ਤੇ ਮੈਂ ਜਿਹੜੀ shopping ਕਰਕੇ ਆਈ ਸੀ ਅੱਜ ਕਾਲੀ ਕਾਲੀ ਚ ਤੇ ਸੋਨੂ ਨੇ ਆ ਨਾਈਟ ਸੂਟ ਕਹਾਂਗੇ ਇਹਨੂੰ ਆਪਾਂ।
ਆ ਪੋਰਚ ਤੇ ਡਰਾਇੰਗ ਰੂਮ ਆ ਗਿਆ ਬਾਹਰ।
ਆ ਬਣ ਗਈ ਆ ਬਣ ਗਈ ਹਾਂ ਇੱਥੇ ਉਹਨਾਂ ਦੀ ਉਹ ਕਲੀ ਪਾਈ ਪਈ ਆ।
ਇਹ ਜਿਹੜੀ ਮੂਰੇ ਕੰਧ ਬਣਾਈ ਇਹ ਵਾਲੀ ਬਣੀ ਆ ਵਾਲੀ।
ਹਾਂ।
ਅਜੇ ਗਰਕੀ ਦੀ ਪੈਪ ਵੀ ਪਾਣੀ ਹੈ ਤਾਂ
ਆਹ ਦੇਖੋ ਕੀ ਹੋ ਰਿਹਾ ਸੀ ਉਰੇ ਪਾਣੀ ਦੇ ਕਿੰਨਾ ਹਿੱਲਿਆ ਸੀ।
ਇੱਧਰ।
ਆਹ ਦੇਖੋ ਸਵੇਰੇ ਸਵੇਰੇ ਸਾਡੀ ਦੋਨਾਂ ਡਿਊਟੀ ਲੱਗੀ ਕੋਰੀਅਰ ਕਰਵਾਉਣ ਦੀ।
ਬਿਨਾਂ ਰੋਟੀ ਤੋਂ ਅਸੀਂ ਬਿਨਾਂ ਬਿਨਾਂ ਸੋਟੀ ਤੋਂ ਜਾਵੇ ਉਹ ਕੰਮ ਹੋ ਗਿਆ ਸਾਡਾ।
ਹਾਂ, ਬਿਨਾਂ ਰੋਟੀ ਤੇ ਬਿਨਾਂ ਚਾਹ ਤੋਂ। ਹਾਂ ਉਹ ਕੰਮ ਹੋਇਆ ਬਿਨਾਂ ਰੋਟੀ ਤੋਂ ਜਾਵੇ ਉਹ ਕੰਮ ਹੋਇਆ।
ਅਸੀਂ ਸਵੇਰ ਦੀਆਂ ਐਂ ਬੈਠੀਆਂ ਭੁੱਖੀਆਂ।
ਹੋਰ ਅੱਧੇ ਕੰਮ ਅਸੀਂ ਘਰੇ ਕਰਕੇ ਆਏ ਆ ਮਿਸਤਰੀਆਂ ਨੂੰ ਚਾਹ ਚੂਹ ਦੇ ਕੇ।
ਮਿਸਤਰੀਆਂ ਦੀ ਵੀ ਡਿਊਟੀ ਵਿਚਾਰਿਆਂ ਦੀ ਲਾ ਕੇ ਆਇਆ ਕੰਮ ਤੇ।
ਹਾਂ ਉਹਨਾਂ ਨੂੰ ਨਾਲ ਕਹਿ ਕੇ ਵੀ ਨਾਲ ਤੁਸੀਂ ਸਾਰੇ ਕੰਮ ਕਰਨੇ ਵੀਡੀਓ ਵੀ ਸ਼ੂਟ ਕਰਨੀਆਂ ਨੇ ਸਾਡੀਆਂ।
ਹਾਂ ਘਰ ਦਾ ਵੀ ਦੇਖਣਾ ਜੇ ਕੋਈ ਆ ਜਾਏ ਉਹਨੂੰ ਵੀ ਹੈਂਡਲ ਕਰਨਾ।
ਸਾਰਾ ਕੁਝ ਹੀ। ਇੱਧਰ ਸਾਡੀ ਚੱਲ ਪਈ ਪੈਕਿੰਗ ਇੱਧਰ ਹੋ ਗਏ ਇੱਧਰ ਹੋ ਰਿਹਾ ਹੈ।
ਸਾਡੇ ਕੋਰੀਅਰ ਅਰਜੈਂਟ ਜਾਣੇ ਸੀ ਤੇ ਫਿਰ ਘਰੇ ਕੋਈ ਨਹੀਂ ਅਵਤਾਰ ਆਫਿਸ ਕੁਲਵਿੰਦਰ ਨੂੰ ਵੀ ਬਹੁਤ ਅਰਜੈਂਟ ਕੰਮ ਸੀ ਤੇ ਅਸੀਂ
ਕੁਝ ਭੈਣਾਂ ਦੇ ਵੀ ਲੇਟ ਹੋ ਗਏ ਉਹਨਾਂ ਦੇ ਮੈਸੇਜ ਆ ਰਹੇ ਸੀ। ਕਹਿੰਦੇ ਸਾਡਾ ਕੋਰੀਅਰ ਕਿੱਥੇ ਕੁ ਪਹੁੰਚਿਆ? ਮੈਂ ਅਜੇ ਕਿਤੇ ਨਹੀਂ ਪਹੁੰਚਿਆ ਤੇ ਸਾਡੇ ਕੋਲ ਹੀ ਪਿਆ ਏ।
ਬਸ ਅੱਜ ਅਸੀਂ ਸਾਰੇ ਕੰਮ ਕਰਾ ਦੇਣੇ ਨੇ।
ਬਸ ਅੱਜ ਕੋਰੀਅਰ ਵਾਲਾ ਕੰਮ ਲੋਕਲ ਰਹਿ ਗਏ ਸਾਰੇ ਕੋਰੀਅਰ ਸੁਣੋ।
ਇੱਕ ਭੈਣ ਦਾ ਨੇਲ ਪੇਂਟ ਨਹੀਂ ਗਿਆ ਹੈਗਾ ਉਹ ਅਸੀਂ ਕੱਢਤਾ ਇਹ ਹੁਣ ਅਸੀਂ ਲਾਵਾਂਗੇ।
ਹੋਰ। ਭਾਈ ਆਪ ਲਾਇਆ ਕਰਾਂਗੇ। ਉਹਦਾ ਲੈ ਮੈਂ ਲਾ ਹੀ ਲਵਾਂ ਮੇਰੇ ਵੈਸੇ ਵੀ ਅੱਧ ਪਚੱਧਾ ਜਿਹਾ ਹੋਇਆ ਪਿਆ ਕੰਮ ਪੈਰਾਂ ਦੇ।
ਨਕਸ਼ੇ ਵਾਲੇ ਆਏ ਭਾਈ।
ਚੱਲੋ ਸੇਵਕਾ ਇੱਥੇ ਤੇ ਕੰਮ ਕਾਤਰੇ ਵਾਲਾ ਕਿਵੇਂ?
ਨਾ ਹੁਣ ਜਿਹੜੀ ਆਪਾਂ ਕੰਧ ਦੇਖੀ ਉਹ ਆਹ ਵਾਲੀ ਸੀ।
ਸਾਰਾ ਟੱਬਰ ਹੀ ਪੈ ਗਿਆ ਇਹ।
ਹੋਰ ਸਾਰਾ ਟੱਬਰ ਹੀ ਨਕਸ਼ੇ ਨੂੰ ਪੈ ਗਿਆ ਤੇ। ਸਮਝ ਕਿਸੇ ਨੂੰ ਨਹੀਂ ਆਉਂਦੀ ਹੈਗੀ।
ਨਾ ਨਾ ਆ ਗਈ ਆਉਣ
ਪੋਰਚ ਦੇ ਨਾਲ ਡਰਾਇੰਗ ਰੂਮ
ਪ੍ਰਧਾਨ ਤੁਸੀਂ ਏਡੇ ਔਖੇ ਹੋ ਕੇ ਬੈਠੇ ਤੁਸੀਂ ਵੀ ਦੱਸੋ ਕੁਝ।
ਸਟਾਈਲ ਨਾਲ ਬੈਠਾ ਮੈਂ।
ਇਹਨੂੰ ਪਰਾਂ ਕਰੋ ਗੰਦੀ ਬਣਾਉਣ ਦਾ ਕਾਪੀਰਾਈਟ ਲਿਆਓ ਗੰਦੀ ਬਣਾਉਣ ਦਾ। ਹੋਰ ਇਹ ਕਹਿੰਦਾ ਮੇਰਾ ਦਿਖਾਓ ਤੇ ਕੀ ਲੈਂਦਾ ਤੂੰ?
ਪੂਜਾ ਰੂਮ
ਫਿਰ ਕਿਚਨ ਦੇ ਨਾਲ ਇੱਥੇ
ਹੈਂ ਕੀ ਲੈਂਦਾ?
ਅੱਛਾ ਸੁਮਨ ਨੂੰ ਸਮਝ ਲੈਂਦੇ ਇਹ ਉਹ ਹੈ ਕਬੋਰਡ।
ਅਰੇ ਪਾਪਾ
ਲੈ ਕਾਪੜ ਪਹਿਲਾਂ ਬਣ ਗਿਆ ਨਕਸ਼ੇ ਜੀ।
ਹੋਰ ਨਕਸ਼ੇ ਜੀ ਪਤਾ ਲੱਗਿਆ
ਤੇ ਨਕਸ਼ੇ 'ਚ ਹੀ ਬਣਨਗੇ।
ਬਬਲੀ
ਵੀ
ਆ ਦੋ ਕਮਰੇ ਆ ਗਏ।
ਪਈ ਕੋਈ ਖਾਨੇ ਚ ਗੱਲ ਤੇਰੇ?
ਹਾਂ ਥੋੜੀ ਮੈਂ ਤਾਂ ਪਹਿਲੀ ਪੈ ਗਈ ਮੈਂ ਤਾਂ ਦੇਖ ਹੀ।
ਬਬਲੀ ਦੇ ਤਾਂ ਪੈ ਗਈ ਪਹਿਲਾਂ ਹੀ।
ਪੈ ਗਈ ਸੀ?
ਹਾਂ।
ਹਾਂ ਮੈਂ ਤਾਂ ਉਹਦੇ ਮੈਂ ਦੇਖ ਕੇ ਆਦੇ ਹੁਣ ਦੱਸਤਾ ਵੀ ਆਹ ਕੰਧ ਬਣ ਗਈ।
ਆ ਪੋਰਚ ਤੇ ਡਰਾਇੰਗ ਰੂਮ ਆ ਗਿਆ ਬਾਹਰ।
ਆ ਬਣ ਗਈ ਆ ਬਣ ਗਈ ਹਾਂ ਇੱਥੇ ਉਹਨਾਂ ਦੀ ਉਹ ਕਲੀ ਪਾਈ ਪਈ ਆ।
ਇਹ ਜਿਹੜੀ ਮੂਰੇ ਕੰਧ ਬਣਾਈ ਇਹ ਵਾਲੀ ਬਣੀ ਆ ਵਾਲੀ?
ਹਾਂ। ਆਹ ਵਾਲੀ ਕੰਧ ਹੈ।
ਹਾਂ ਬਾਕੀ ਉਹਦੇ ਕਲੀ ਪਾਈ ਪਈ ਆ ਉੱਥੇ ਜਿੱਥੇ ਜਿੱਥੇ ਕੰਧਾਂ ਬਣਨੀਆਂ ਨੇ।
ਕਾਹਨੂੰ ਮੈਨੂੰ ਪਤਾ ਲੱਗਿਆ ਹੈਗਾ ਮੈਂ ਸਵੇਰੇ ਪਤਾ।
ਦੀਦੀ ਆ ਦੇਖ ਆਹ ਵਾਲਾ ਕਿਉਂ ਵਾਲਾ।
ਆਏ।
ਇਹਦੇ ਵਿੱਚ ਆਪਣਾ ਹੀ।
ਪੱਥਰ ਹੈ
ਗੱਤੇ ਮਿਲੇ ਆ।
ਇੱਧਰ ਪੱਖਾ ਲਾਇਆ ਹੋਇਆ ਤੇ ਐਡੇ ਐਡੇ ਬੰਦੇ ਬੈਠੇ ਤੇ ਐਡਾ ਕੁ ਪੱਖਾ ਦੱਸ ਕੀ ਕਰੇਗਾ ਹੈ?
ਵਾਧੂ ਹੈ ਵਾ।
ਚੱਲ ਆਪੇ ਆ ਜਾਏਗੀ ਹਵਾ।
ਉਹ ਜਿਹੜਾ ਇਹਨੂੰ ਪੱਠਾ ਕਹਿੰਦਾ ਮੋਦੀ ਨੂੰ।
ਆਹ ਦੇਖੋ ਇਹ ਮੁੰਡਾ ਆਪ ਨਹਾਉਂਦਾ ਨਹੀਂ ਬਰੱਸ਼ ਨਹੀਂ ਕਰਦਾ ਪਰ ਇਹਨੂੰ ਚਮਕ ਨਹਾਉਂਦਾ ਹੀ ਨਹੀਂ ਹੈਗਾ ਬਸ।
ਆਪ ਨਾ ਨੌ ਦੇ ਬੁਲਟ ਚਮਕਾਉਂਦੇ ਆ।
ਉਹ ਕੰਮ ਤੇ ਲੋਰ ਨਾ ਸਾਫ਼ ਕਰਨ ਦੇ ਆਪਣੀ ਇਹਨੂੰ ਲੋਰ ਪਾ ਹੀ ਦੇ ਇਹਨੂੰ। ਹੈਂ? ਤੇ ਤੂੰ ਕਿਤੇ ਸ਼ਗਨ ਦੀ ਬਿੱਦ ਲਈ ਫਿਰਦਾ?
ਆ ਦੋ ਕਮਰੇ ਆ ਗਏ।
ਹੈਂ? ਦਿਖਾ।
ਪੱਥਰ ਨੇ।
ਪੱਥਰ ਨੇ। ਚਲੋ ਜੀ ਟਾਈਮ ਹੋ ਗਿਆ ਅਰਾਊਂਡ 8 ਵਜੇ ਦਾ 8:30 ਵਜੇ ਦਾ। ਤੇ ਅੱਜ ਸਵੇਰ ਦਾ ਹੀ ਅਸੀਂ ਬਾਜ਼ਾਰ ਨਿਕਲੇ ਹੋਏ ਸੀ ਮੈਂ ਤੇ ਸੋਨੂੰ ਅਰਾਊਂਡ 8:30 ਵਜੇ ਅਸੀਂ ਘਰੋਂ ਚਲੀਆਂ ਗਈਆਂ ਸੀ। ਤੇ ਅੱਜ ਕੋਰੀਅਰ ਸੀ ਬਹੁਤ ਜ਼ਿਆਦਾ ਅਰਜੈਂਟ ਤੇ ਉਹ ਸਾਨੂੰ ਆਪ ਹੀ ਜਾ ਕੇ ਕਰਾਉਣੇ ਪਏ ਗਈਆਂ ਤਾਂ ਅਸੀਂ ਗੱਡੀ 'ਚ ਸੀ ਭਾਜੀ ਹੋਰੀ ਤਾਰ ਗਏ ਸੀ ਤੇ ਫਿਰ ਅਸੀਂ ਕਰਾ ਕਰੂ ਕੇ ਕੋਰੀਅਰ ਆਥਣੇ ਅਸੀਂ ਆਈਆਂ ਸਹੀ 5:30 ਕੇ 6 ਵਜੇ ਘਰੇ ਫਿਰ ਚਾਹ ਪਾਣੀ ਪੀਤਾ। ਇਹ ਮੈਂ ਤੁਹਾਨੂੰ ਸਾਰੇ ਦਿਨ ਦੀ ਡਿਟੇਲ ਦੇ ਦਿੰਦੀ ਹਾਂ ਆਪਣੀ ਹਨਾ। ਤੇ ਫਿਰ ਅਸੀਂ ਹੁਣ ਸਬਜ਼ੀ ਸੁਬਜ਼ੀ ਕੱਟੀ ਤੇ ਹੁਣ ਆਪਾਂ ਸਬਜ਼ੀ ਨੂੰ ਤੜਕਾ ਲਾ ਰਹੇ ਹਾਂ ਤੇ ਪਿੱਛੇ ਤੁਸੀਂ ਖਲਾਰਾ ਦੇਖ ਸਕਦੇ ਹੋ। ਉਧਰ ਸਬਜ਼ੀ ਸੁਬਜ਼ੀ ਕੱਢਣੀ ਕੜਾਹੀ ਚੋਂ ਫਿਰ ਉਹ ਕੱਢਦੇ ਆ ਤੇ ਸਬਜ਼ੀ ਬਣਾ ਕੇ ਰੱਖਦੇ ਆ। ਤੇ ਅੱਜ ਅਸੀਂ ਤਵੀ ਵੀ ਲਿਆਉਣੀ ਸੀ ਕਿ ਰੋਟੀ ਤਵੀ ਤੇ ਪਕਾ ਲਿਆ ਕਰੀਏ, ਯਾਨੀ ਕਿ ਲੋਹ ਤੇ ਤੇ ਸਾਨੂੰ ਚੇਤਾ ਭੁੱਲ ਗਿਆ ਤੇ ਹੁਣ ਸਵੇਰੇ ਮੰਗਵਾਵਾਂਗੇ ਕਿਉਂਕਿ ਸੁੱਖਾ ਇੰਨੇ ਜਾਣਿਆਂ ਦੀ ਰੋਟੀ ਹੁੰਦੀ ਏ ਤੇ ਗੈਸ ਤੇ ਖੜ ਕੇ ਪੱਕਦੀ ਨਹੀਂ ਹੈਗੀ। ਚਲੋ ਪਹਿਲਾਂ ਆਪਾਂ ਬਣਾਉਂਦੇ ਆ ਆਲੂ ਮਟਰ। ਪ੍ਰਧਾਨ ਸਾਰੇ ਜਦੋਂ ਮੌ ਸਸਤੇ ਹੁੰਦੇ ਆਲੂ ਮਟਰ, ਉਦੋਂ ਉਹਨਾਂ ਨੂੰ ਨਫ਼ਰਤ ਹੋਣ ਲੱਗ ਜਾਂਦੀ, ਜਦੋਂ ਮਹਿੰਗੇ ਹੁੰਦੇ ਉਦੋਂ ਉਹਨਾਂ ਨੂੰ ਵਧੀਆ ਲੱਗਦੇ ਨੇ। ਅੱਜ ਆਪ ਹੀ ਆਲੂ ਮਟਰ ਲੈ ਕੇ ਆਏ ਪ੍ਰਧਾਨ ਸਾਹਿਬ, ਦੇਖ ਲਓ। ਬਹੁਤ ਖਲਾਰਾ ਪਿਆ ਰਸੋਈ ਤੋਂ ਖਲਾਰਾ ਸਾਂਭ ਕੇ ਫਿਰ ਸ਼ਾਂਤੀ ਆਊਗੀ ਮੇਰੇ ਮਨ ਨੂੰ। ਆਹ ਵੇਖੋ।
ਥੱਲੇ ਉਹ ਵਲੌਗ ਕਰਨੀ ਆ ਗਿਆ
ਕੀ ਹੋ ਗਿਆ?
ਆਹੀ ਕੁਝ ਪਲਾਨ ਕਰਨੀ ਆ ਕੈਮਰਾ ਬੰਦ ਕਰ।
ਨਾ ਨਾ।
ਬਬਲੀ ਕਹਿੰਦੀ ਬੇਸਮੈਂਟ ਬਣਾ ਲਓ ਮੈਂ ਕਿਹਾ ਪਰਲੇ ਪਾਸੇ ਨੂੰ
ਗੁਫਾ ਹੀ ਬਣਾਉਣੀ ਜਿੱਦਾਂ ਨੂੰ ਮਰਜ਼ੀ
ਚਾਹੇ ਬਬਲੀ ਨੇ ਟਰੈਕਟਰ ਖੜਾ ਕਰ ਲੈ।
ਗੁਫਾ ਹੀ ਬਣਾਉਣੀ ਜਿੱਦਾਂ ਨੂੰ ਮਰਜ਼ੀ ਬਣਾ ਲਓ, ਕਿਹੜਾ ਪਤਾ ਲੱਗਣ ਦਾ ਕੌਣ ਕਿੱਧਰ ਨੂੰ
ਰਾਤ ਨੂੰ ਦੋ ਵਾਰੀ ਆ ਕੇ ਵਾੜ ਗਏ ਸਵੇਰੇ ਰਾਤ ਨੂੰ ਦੋ ਵਾਰੀ ਆ ਕੇ ਵਾੜ ਗਏ ਸਵੇਰੇ ਕੱਢ ਕੇ ਲੈ ਗਏ।
ਬਣਾ ਕੇ ਵਿੱਚੋਂ ਦੀ ਰਾਹ ਕੱਢ ਲਓ ਬਬਲੀ ਭੈਣ ਦੇ ਘਰ ਵੱਲ ਨੂੰ। ਸਾਨੂੰ ਸੜਕ ਦੇ ਥੱਲੋਂ ਦੀ ਰਾਹ ਕੱਢ ਲਓ ਉਧਰ ਨੂੰ ਬਬਲੀ ਘਰ ਵੱਲ ਨੂੰ।
ਔਰ ਅੰਡਰਗਰਾਉਂਡ ਕਿਉਂਕਿ ਗਗਨ ਨੂੰ ਆਲੂ ਮੰਗਣ ਜਾਣਾ ਪੈਂਦਾ, ਆਸਾਨੀ ਰਹੂਗੀ ਅੰਦਰ ਹੀ।
ਆਲੂ ਮੰਗਣ ਜਾਣਾ ਪੈਂਦਾ ਥੱਲੋਂ ਦੀ ਜਾ ਕੇ ਮੰਗ ਲਿਆਵਾਂਗੇ।
ਰੋਡ ਤੇ ਕੱਢ ਦਾਂਗੇ ਬਾਬਾ ਨੇ ਜਿਹਨੂੰ ਆ ਮਰਜ਼ੀ ਜਾ।
ਹੋਰ?
ਸੂਟ ਬਣਾਈ ਤੇ
ਉਹ ਇਹਦੇ ਡੰਡੀਆਂ ਲੱਗੀਆਂ ਨੇ।
ਬਸ ਕਰ ਸੇਵਕਾ, ਆਪ ਵੀ ਨਹਾ ਨੂੰ ਲੈ ਪੁੱਤ।
ਇਹਦੇ ਡੰਡੀਆਂ ਲੱਗੀਆਂ।
ਹੂੰ?
ਨਹੀਂ ਜਿਹੜੇ ਹਿਸਾਬ ਨਾਲ ਖਰਚਾ ਕਰਨਾ ਤੁਹਾਨੂੰ ਬਾਹਲਾ ਵੱਧ ਮੈਨੂੰ ਤਾਂ ਨੀ ਲੱਗਦਾ ਵੀ ਇੰਨਾ ਲੱਖ ਡੇਢ ਲੱਖ ਦਾ ਹੋਊਗਾ।
ਕੀ?
ਵੀ ਖਰਚਾ ਫ਼ਰਕ ਜ਼ਿਆਦੇ। ਜਿਵੇਂ ਹੁਣ ਤੁਸੀਂ ਇਹ ਕਹਿੰਦੇ ਨੇ
ਕਾਹਦਾ?
ਬੇਸਮੈਂਟ ਇਹ ਕਹਿੰਦੀ ਬੇਸਮੈਂਟ ਬਣਾ ਲਓ ਬਬਲੀ ਕਹਿੰਦੀ ਥੱਲੇ।
ਵੀ ਲੈਂਟਰ ਲਾ ਕੇ ਵੀ ਫੇਰ ਉੱਤੇ ਪਾਸੇ ਪਾਵਾਂਗੇ।
ਉਹ ਬਬਲੀ ਸਲਾਹ ਤਾਂ ਕਿਸੇ ਨੇ ਕਮੈਂਟ ਵੀ ਕੀਤਾ ਨੇ ਕਹਿੰਦਾ ਤੁਹਾਨੂੰ ਅੰਡਰਗਰਾਉਂਡ ਬਣਾਉਣਾ ਚਾਹੀਦਾ ਕੁਛ ਨਾ ਕੁਛ।
ਆ ਕੀ ਪਰਨੀਤ? ਓਏ ਓਏ।
ਪਰ ਹੁਣ ਲੋ ਸੋਨੂੰ ਤੇ ਮੈਂ ਜਿਹੜੀ shopping ਕਰਕੇ ਆਈ ਸੀ ਅੱਜ ਕਾਲੀ ਕਾਲੀ ਚ, ਤੇ ਸੋਨੂੰ ਨੇ ਆ ਨਾਈਟ ਸੂਟ ਕਹਾਂਗੇ ਇਹਨੂੰ ਆਪਾਂ?
ਨਹੀਂ ਇਹਨੂੰ ਸੂਟ ਕਵਾਂਗੇ ਪੰਜਾਬੀ।
ਰਾਤ ਨੂੰ ਸੌਣ ਲੱਗਿਆ ਪਾਉਣ ਵਾਲਾ ਸੂਟ।
Punjabi ਸੂਟ ਪੰਜਾਬੀ ਸੂਟ ਅਮਨ ਗੱਲਾਂ ਦੇ ਤੂੰ ਕੀ ਕਰ ਰਹੀ?
ਤੇ ਇਹ ਸੋਨੂੰ ਨੇ ਬਸ ਉਹਨੂੰ ਨਰਸ ਲੱਗਣੀ ਜਿੱਦਾਂ ਆਪਰੇਸ਼ਨ ਕਰਨ ਚੱਲੀ ਹੁੰਦੀ ਕਿਸੇ ਦਾ ਹੁਣ।
ਤੁਹਾਨੂੰ ਆਪਰੇਸ਼ਨ ਕਰਾਉਣ ਲੱਗਿਆ ਮੈਂ।
ਨਹੀਂ ਸੋਹਣਾ ਬਹੁਤ ਲੱਗਣਾ ਸੋਨੂੰ। ਇਹ ਚ ਕਲਰ ਕਿਹੜੇ ਕਿਹੜੇ ਅਵੇਲੇਬਲ ਨੇ ਦਿਖਾ ਦੇ। ਫਿਰ ਭੈਣਾਂ ਕਈ ਕਹਿਣਗੀਆਂ ਵੀ ਹੈਗਾ ਸਾਡੇ ਜੋਗਾ ਰੱਖ ਲਿਓ ਮਨ। ਦਿਖਾਈ।
ਇਹ ਹੈਗਾ ਜੀ ਬਰਾਊਨ ਕਲਰ ਇਹ ਹੈਗਾ ਆ ਦੇਖੋ।
ਹਾਂ, ਤੇ ਆ ਹੈਗਾ ਆ ਦੇਖੋ ਇਦਾਂ ਦਾ ਜਿੱਦਾਂ ਇਹ ਬੈਠੀ ਨੇ ਸੋਫੇ ਤੇ ਇਦਾਂ ਹੀ ਪਾ ਕੇ ਬਹਿਣਾ, ਕੋਈ ਕੰਮ ਧੰਦਾ ਨਹੀਂ ਕਰਨਾ ਤੁਸੀਂ। ਬਸ ਜਿੱਦਾਂ ਇਹ ਬੈਠੀਆਂ ਨੇ ਇਦਾਂ ਹੀ ਬੈਠੀਆਂ ਰਹਿਣਾ ਜਿੰਨਾ ਚਿਰ ਤੁਸੀਂ ਇਹ ਕੋਟ ਆ ਨਾਈਟ ਸੂਟ ਪਾ ਕੇ ਰੱਖਣਾ ਹੈ, ਠੀਕ ਹੈ। ਤੇ ਗਗਨ ਨੇ ਆ ਪਜਾਮਾ ਜਿਹੜਾ ਪਾਇਆ ਬੜਾ ਹੀ ਸਟੱਫ ਘੈਂਟ ਦਾ, ਤੇ ਮੈਂ ਵੀ ਇਹਦੇ ਨਾਲ ਦਾ ਲਿਆਈ ਇੱਕ ਆ ਦੇ। ਪਜਾਮਾ ਬਹੁਤ ਘੈਂਟ ਮੇਰਾ ਸਟੱਫ ਬਹੁਤ। ਹੁਣ ਕਿਤੇ ਗੁੰਮ ਨਾ ਹੋ ਜਾਏ ਫੇਰ। ਅੱਗੇ ਤਾਂ ਹੁੰਦਾ ਸੀ ਜੱਟ ਦਾ ਪਜਾਮਾ ਕੁੜੇ ਉੱਚਾ ਹੋ ਗਿਆ, ਹੁਣ ਜੱਟ ਦਾ ਪਜਾਮਾ ਕੁੜੇ ਗੁੰਮ ਹੋ ਗਿਆ, ਉਹ ਕੰਮ ਹੋਇਆ ਪਿਆ।
ਨਹੀਂ ਲੈ। ਅੱਗੇ ਮੈਂ ਇਹੀ ਕੰਮ ਕਰ ਲੈਂਦੀ।
ਅੱਜ ਮੈਨੂੰ ਤਾਂ ਇੱਕ ਗਾਣਾ ਬੜਾ ਯਾਦ ਆਉਂਦਾ ਸੀ ਮਿਸਤਰੀਆਂ ਦੇ ਗਾਣਾ।
ਕਿਹੜਾ? ਨੀ ਤੂੰ ਸੱਚ ਪਾਇਆ ਸੀ ਵੀ ਮਿਸਤਰੀ ਭੱਜ ਚੱਲੇ ਕੀ?
ਉਹ ਕਹਿੰਦੇ ਨੇ ਕੱਲ
ਉਹ ਨਹੀਂ ਉਹ ਪਤਾ ਕੀ ਹੋ ਗਿਆ ਸੀ? ਉਹ ਹੁਣ ਇੱਧਰ ਇਹ ਬੂਟੇ ਨਹੀਂ ਲੱਗੇ ਹੋਏ ਨੱਚੇ ਬੁਟੀਕ 'ਚ।
ਹਾਂ।
ਬੂਟੇ ਨੂੰ ਨਾ ਕੋਈ ਚਾਹ ਦਿੰਦਾ ਨਾ ਕੋਈ ਪਾਣੀ ਦਿੰਦਾ ਚੇਤਾ ਹੀ ਭੁੱਲ ਜਾਂਦਾ।
ਉਹ ਅੰਦਰ ਹੀ ਰਹਿ ਜਾਂਦੇ ਨੇ
ਉਹ ਅੰਦਰ ਆਏ ਨੇ ਉਹਲੇ 'ਚ।
ਬਾਹਰ ਅੰਦਰ ਜ਼ਿਆਦੇ ਨੇ ਨਾ।
ਕੁੱਤਿਆਂ ਵਾਲਿਆਂ ਨੂੰ ਮਿਲ ਜਾਂਦੀ ਤੇ ਬਾਥਰੂਮ ਵਾਲਿਆਂ ਨੂੰ ਮਿਲ ਜਾਂਦੀ ਏ।
ਉਹ ਮੈਂ ਤੇ ਇਹਨਾਂ ਨੂੰ ਬਾਰੀ ਥਾਣੀ ਇੱਧਰੋਂ ਫੜਾਤੀ ਖੇਤ ਵਾਲਿਆਂ ਨੂੰ ਉਹ ਬਾਥਰੂਮ ਵਾਲਿਆਂ ਨੂੰ ਫੜਾਤੀ ਤੇ ਉਹ ਬੂਟੇ ਦਾ ਜਿਹੜਾ ਛੋਟਾ ਮੁੰਡਾ ਆਇਆ ਆਂਦਾ ਆਂਟੀ ਚਾਹ। ਮੈਂ ਕਿਹਾ ਮਰ ਜਾਊ ਹੁਣ ਤਾਂ ਮੈਂ ਚਾਹ ਦੇ ਕੇ ਆਈ ਹਾਂ। ਕਹਿੰਦਾ ਆਂਟੀ ਸਾਨੂੰ ਤਾਂ ਕਿਸੇ ਨੇ ਬੁਟੀਕ 'ਚ ਦਿੱਤੀ ਨਹੀਂ ਹੈਗੀ।
ਦੱਸ ਵਿਚਾਰੇ।
ਤੇ ਮੈਂ ਕਿਹਾ ਕੋਈ ਗੱਲ ਨਹੀਂ ਮੈਂ ਕਿਹਾ ਮੇਰਾ ਚੇਤਾ ਹੀ ਭੁੱਲ ਗਿਆ। ਬੂਟਾ ਕਹਿੰਦਾ ਕੋਈ ਗੱਲ ਨਹੀਂ ਸਾਨੂੰ ਚੇਤਾ ਭੁੱਲਿਆ ਸੀ ਕੰਮ ਛੱਡ ਕੇ ਤੁਰ ਜਾਣਾ। ਮੈਂ ਕੋਈ ਨਾ ਤੇਰੇ ਕਹਿੰਦਾ ਮੈਂ ਜਦੋਂ ਤਾਜ ਮਹਿਲ ਵਾਲਾ ਮਿਸਤਰੀ ਨਹੀਂ ਉਹ ਛੱਡ ਕੇ ਤੁਰ ਗਿਆ ਉਦੋਂ ਚੱਲ ਮੈਂ ਤੇਰੇ ਹੱਥ ਵੀ ਵੱਢਾਂਗੇ ਤਾਜ ਮਹਿਲ ਵਾਲੇ ਵਾਂਗੂ। ਮੈਨੂੰ ਗਾਣਾ ਚੇਤੇ ਆਉਣਾ ਸੀ ਬੂਟਿਆ ਵੇ ਤੇਰੇ ਪੈਣੇ ਹੱਥ ਵੱਢਣੇ ਪਤਾ ਨਹੀਂ ਕਿਹੜਾ ਗਾਣਾ ਸੀ। ਕਹਿ-
ਪਤਾ ਨੀ ਕਿਹੜਾ ਸੀ ਤੂੰ ਘਰੇ ਕਿਹੜਾ ਤੈਨੂੰ ਗਾਣਾ ਚ
ਅਰੇ ਉਹ ਲੱਗਦਾ ਆ ਭੈਣੇ ਹੱਥ ਵੱਢਣੇ ਹੱਥ ਕੱਟਣੇ ਜੋ ਤੇਰੇ ਸੂ ਦਰਜੀ ਦੇ ਪੈਣੇ ਆ ਨੀ ਹੱਥ ਵੱਢਣੇ ਨੇ।
ਹਾਂ ਲੱਗ ਦਰਜੀ ਹਾਂ। ਇਹ ਕਹਿਣਾ ਉਹਦੇ ਬੂਟੇ ਦੇ ਪੈਣੇ ਆ ਨੀ ਹੱਥ ਵੱਢਣੇ ਤੁਹਾਡਾ ਬੁਟੀਕ ਜੋ ਬਣਾਉਂਦਾ ਏ।
ਅਮਨ ਆ ਇੱਕ ਨਾਈਟ ਸੂਟ ਮੇਰਾ ਇੱਕ ਆ ਟੀ-ਸ਼ਰਟ ਮੇਰੀ ਇੱਕ ਆ ਟੀ-ਸ਼ਰਟ ਮੇਰੀ ਬਾਕੀ ਸਾਰਾ ਤੇਰਾ ਹੀ ਠੀਕ ਹੈ।
ਹੂੰ। ਆਹ ਕਾਹਤੋਂ ਰੱਖੀ ਤੂੰ ਉੱਥੋਂ ਚੁੱਕ ਕੇ ਲਿਆਈ ਹੈ ਕਿ ਆਹ ਮੇਰੀ ਹੈ ਲੈਣਾ ਵਾਲੀ?
ਉਹ
ਇਹਦਾ ਮੈਂ ਤੈਨੂੰ ਦੱਸਦੀ ਇਹਨੇ ਪਤਾ ਕੀ ਕਰਨਾ ਹੈ?
ਹਾਂ।
ਇਹਨੇ ਪਤਾ ਕੀ ਕਰਨਾ ਹੈ?
ਹਾਂ।
ਇਹਦਾ ਨਾ ਇੱਕ ਵਿੰਟਰ ਦਾ ਇੱਕ ਇਹਨੇ ਆਪਣੀ ਉਹ ਮੰਗਾਈ ਸੀਗੀ ਉੱਪਰ ਉਹ ਦੂਜਾ ਤਰੇ ਵਾਲੀ ਜੈਕਟ ਜੀ ਕਪਾਨ ਨੂੰ ਉਹ ਪਤਾ ਹੀ ਨਹੀਂ ਕਿੱਥੇ ਹੈ।
ਹੂੰ ਹੂੰ ਕਿਉਂ?
ਪਾਈ ਵੀ ਉਹ ਸਟਿੱਕਰ ਐਂ ਲੱਗਿਆ ਪਿਆ ਉਹਦੇ।
ਕਦੀ ਉਹ ਟਾਈਮ ਸੀ ਕਿ 100 ਰੁਪਏ ਦੀ ਚੀਜ਼ ਨੂੰ ਸੂਟ ਨੂੰ ਤਰਸਦੇ ਹੁੰਦੇ ਆ ਵੀ ਲਿਆ ਦੋ ਤੇ ਹੁਣ ਇਹ ਲਿਆ ਕੇ ਤੇ ਐਂ ਸੁੱਟ ਦਿੰਦੀ ਆ ਇਹ ਤੇ ਪਾਉਂਦੀ ਨਹੀਂ ਹੈਗੀ।
ਹੂੰ
मैं कई सोचती नहीं भी ਲੋਕਾਂ ਨੇ ਵੀਡੀਓ ਨਹੀਂ ਦੇ ਦਿੰਦੇ ਆਪਾਂ ਵੀ ਉਹਨਾਂ ਦੇ ਟੈਗ ਕਹਿੰਦੇ ਨਾ ये देखिए ये अभी तक उन्होंने पहना भी नहीं है लेकिन हम इसको दान में बेच रहे हैं। ਕਿਤੇ ਉਹ ਕੰਮ ਨਾ ਹੋ ਜਾਏ। ਹਾਏ ਇਹਨੂੰ ਤਾਂ ਕੱਪੜੇ ਦਵਾ ਦਿਓ ਕੋਈ।
ਰੱਬ
ਹਾਏ।
ਆ ਦੇ ਆ ਟੀ-ਸ਼ਰਟ ਤੂੰ ਕਹਿੰਦੀ ਕਿ ਟੀ-ਸ਼ਰਟ ਛੋਟੀ ਹੈ ਟੀ-ਸ਼ਰਟ ਕਿੱਥੇ ਛੋਟੀ ਹੈ?
ਤੇਰੀ ਹਾਈਟ ਸਾਰਾ ਠੀਕ ਹੈ ਮੇਰੇ ਤਾਂ ਥੱਲੇ ਆਏ ਨੇ ਆ ਲੰਬੀ ਹੋ ਜਾਂਦੀ ਪੂਰੀ।
ਹਾਂ ਇਹ ਵਾਲਾ ਬਸ ਆ ਮੇਰੇ ਹੋ ਗਏ ਮੇਰੇ ਤਿੰਨ ਕੱਪੜੇ ਹੋ ਗਏ।
ਹੋਰ ਹਾਈਟ ਤਾਂ ਦੇਖ ਮੇਰੀ। ਤੇ ਚੁੱਕ ਲੈ ਆਪਣੇ ਤਿੰਨ ਸਾਰੇ। ਬਸ ਮੇਰਾ ਤਾਂ ਇੱਕੋ ਹੀ ਆਹੀ ਇੱਕ ਪਜਾਮਾ ਹੀ ਆਪਾਂ ਨੂੰ ਜਿੰਦਾਬਾਦ।
ਤਿੰਨ ਨਾ ਲੈ ਤਿੰਨ ਕੁ ਲੈਣੇ ਹੁੰਦੇ ਚਾਰ ਮੈਂ ਤਿੰਨ ਕੁ ਲੈਣੇ ਹੁੰਦੇ ਚਾਰ ਲੈ ਲੈ।
ਅਰੇ ਆ ਲਿਆਈ ਤੂੰ ਨਾਈਟ ਸੂਟ ਉੱਠ ਕੇ ਪਾ ਕੇ ਦੇਖ ਖੜੀ ਹੋ ਕੇ।
ਆਹ ਵਾਲਾ।
ਦਿਮਾਗ ਖਰਾਬ ਕਰਦੀ।
ਕੀ ਮੈਨੂੰ ਧਾਰੀਆਂ ਬੋਟੀਆਂ ਵਾਲਾ ਦਵਾ ਕੇ ਲਈ
ਨਹੀਂ ਜਦੋਂ ਘਰੇ ਪਏ ਸੀ ਉਦੋਂ ਤੇ ਤੁਹਾਨੂੰ ਦਿਖੇ ਨਹੀਂ।
ਆਈ ਨਹੀਂ ਘਰ ਤੋਂ ਘਰੋਂ ਲੈਂਦੇ ਹੁੰਦੇ ਸੀ।
ਘਰੋਂ ਨੀ ਤੇਰੀ ਚੁੱਪ ਘਰੋਂ ਤੂੰ ਲੋਕਾਂ ਨੂੰ ਦੇ ਸਾਨੂੰ ਨਾ ਦੇ।
ਹਾਂ ਤੂੰ ਤਾਂ ਲੋਕਾਂ ਨੂੰ ਦੇ ਏਡੇ ਸਾਰੇ। ਸਾਨੂੰ ਤੂੰ ਪੁੱਛਿਆ ਵੀ ਨੀ ਪੁੱਠੇ ਮੂੰਹ ਨਾਲ ਵੀ ਤੁਸੀਂ ਕੋਈ ਲੈਣਾ ਹੈ।
ਤੂੰ ਸਾਰੇ ਸੇਲ ਕਰਤੇ ਤੂੰ। ਜਿਹਨੇ ਲੈਣੇ ਗਗਨ ਕੋ ਜਾ ਕੇ ਲੈ ਲਿਓ।
ਔਰ ਹਾਂ ਇਹ ਇੱਥੇ ਤੁਹਾਨੂੰ ਅਸੀਂ ਦਿਖਾ ਦਿੱਤੀ
ਹਾਂ ਆਰਡਰ ਦੇ ਦਿਓ।
ਹਾਂ ਆਰਡਰ ਇੱਧਰ ਦੇਣਾ ਪੈਣਾ ਸਾਨੂੰ ਨਾ ਕਹਿ ਸਾਨੂੰ ਨਾ ਕਿਉਂ।
ਆਰਡਰ ਇੱਧਰ ਦੇਣਾ ਪੈਣਾ ਗਗਨ ਵਾਲੇ ਨੰਬਰ ਤੇ। ਨੰਬਰ ਬੋਲ ਦੇ ਨਾ ਬੁਟੀਕ ਵਾਲਾ ਆਪਣਾ। ਨੰਬਰ ਬੋਲ ਦੇ।
ਬਿਆਸੀ ਛੇ ਸੌ ਛਿਆਲੀ ਬਿਆਸੀ ਜ਼ੀਰੋ ਸਤੱਤਰ।
ਛੇ ਸੌ ਕੀ ਹੁੰਦਾ?
ਓਏ ਗਗਨ ਦਾ ਜਲੰਧਰ ਦੂਰਦਰਸ਼ਨ ਵਾਲਾ ਨੰਬਰ ਦੱਸਤਾ। ਲੈ ਹੁਣ ਮੈਂ ਪਾ ਕੇ ਦਿਖਾਵਾਂ ਆਹ।
ਪਤਾ ਵਾ।
ਹੋਰ ਪਾ ਹੁਣ ਮੈਂ ਤੇਰੀ ਵੀਡੀਓ ਸ਼ੂਟ
ਲਾ ਚੱਕੋ ਜੀ।
ਇਹ ਤੇ ਕੋਟ ਸੈੱਟ ਹੈ ਨਾਈਟ ਸੂਟ ਥੋੜਾ।
ਸ਼ੂਟ ਕਰ।
ਵੇਟ ਐਂਡ ਵਾਚ
ਹੂੰ।
ਹਾਏ ਕਿੱਡਾ ਵੱਡਾ ਪਜਾਮਾ ਹੈ
ਪਜਾਮਾ ਨੇ ਕਿਹੜੇ ਹਿਸਾਬ ਨਾਲ ਵੱਡਾ ਲੈ ਲਿਆ?
ਤੂੰ ਇਹ ਵਧੀਆ ਉਹ ਲੈ ਸਿੰਥੈਟਿਕ ਉਹ ਸਿੰਥੈਟਿਕ ਕਿਹੜਾ ਕਿਹੜਾ ਲੈਣਾ ਕਿਹੜਾ ਸੂਟ ਹੈ?
ਦਿਲ ਸੋਨੂੰ ਇਹਨੇ ਭਾਵੇਂ ਉਹਨੂੰ ਮੋੜ ਕੇ ਆਣਾ ਹੈ।
ਸਮੈਟਿਕ ਨਹੀਂ ਸਿੰਥੈਟਿਕ ਸਿੰਥੈਟਿਕ ਸ਼ੂਟ।
ਸਿੰਥੈਟਿਕ ਹੀ ਹੈ ਸਿੰਥੈਟਿਕ ਸੂਟ ਹੀ ਹੈ।
ਸਿੰਥੈਟਿਕ ਸ਼ਰਟ ਲਈ ਮੇਰੇ ਪੈਰਾਂ ਤੋਂ ਚੰਗਾ ਸਿੰਥੈਟਿਕ ਸ਼ਰਟ
ਲਓ ਜੀ।
ਸਿਨੇਮੈਟਿਕ।
ਸਿੰਥੈਟਿਕ ਕਿਉਂਕਿ ਇਹਦਾ ਕੱਪੜੇ ਦਾ ਕੰਮ ਹੈ।
ਹਾਏ ਗਣ ਗਣ ਪਜਾਮਾ।
ਹਾਈ।
ਬੰਦਿਆਂ ਅੰਗਰਾ ਦਿਖਾ ਜੇ ਦਿਖਾਉਣਾ ਤੇ।
ਹਾਈ ਅਮਿਤਾਭ ਬੱਚਨ ਆ ਗਿਆ। ਆ ਦੇਖ ਮੇਰਾ ਚ।
ਪਜਾਮਾ ਲਗਾ ਮੇਰਾ ਪੈਰਾਂ 'ਚ।
ਐਡੀ ਸੋਹਣੀ ਸਟਾਈਲਿਸ਼ ਚੀਜ਼ ਲੱਗਣ ਦੀ ਜਿਹਦਾ ਇਹ ਜਲੂਸ ਕੱਢ ਰਹੀ ਹੈ ਡੰਗਰ ਜੀ।
ਬਹੁਤ ਸੋਹਣੀ ਲੱਗਣ ਡਈ ਯਾਰ ਪਜਾਮਾ ਉੱਚਾ ਕਰ ਲੈ ਚਲੋ ਸਿਲਾਈ ਲਵਾ ਲੈ। ਅਲਟ ਲੈ ਯਾਰ ਅਲਟਰ
ਹੁਣ ਸਲਾਈ ਤੇ ਦਰਜੀ ਬੇਟਾ ਮੈਂ ਹੁਣੇ ਫੜਾਦਾ।
ਫਿਰ ਸਵੇਰੇ ਹੋ ਜਾਏਗੀ ਹੁਣ ਪਤਾ ਜੇ ਉਦਾਂ ਛੋਟਾ ਲਏਂਗੀ ਤੇਰੀ ਕਮੀਜ਼ ਉੱਤੋਂ ਛੋਟੀ ਹੋ ਜਾਣੀ ਹੈ ਫਿਰ।
ਕਰਵਾਉਂਦੇ ਹੀ ਆਪਾਂ। ਹਾਂ। ਹਾਂ।
ਮੈਂ ਪ੍ਰਧਾਨ ਨੂੰ ਵੀ ਦਿਖਾ ਕੇ ਆਵਾਂ, ਜੇਬਾਂ ਤੇ ਮੇਰੀਆਂ ਵੱਖੀ 'ਚ ਵੜ ਗਈਆਂ। ਇੱਕ ਜੇਬ ਵੀ ਹੈ ਨਹੀਂ।
ਨਹੀਂ ਨਹੀਂ ਥੱਲੋਂ ਨਾ ਕਟਵਾਈ ਨਾ ਉਹ ਫੋਲਡ ਕਰਵਾ ਲਈ।
ਨਹੀਂ ਨਹੀਂ ਕਟਾਉਣਾ ਨਹੀਂ ਹੈਗਾ।
ਕਿਹੜੇ ਵਾਸ਼ ਕੀਤੇ ਕਾਟਨ
ਆਪਾਂ ਇਹ ਰਹਿੰਦਾ ਘਸਾ ਘਸਾ ਕੇ ਥੱਲੋਂ ਪਾੜ ਦਾਂਗੇ।
ਇਹ ਪਿੱਛੋਂ ਹੈਗਾ ਲੌਂਗ ਤੇ ਅੱਗੋਂ ਹੈਗਾ ਸ਼ਾਰਟ।
ਹਾਂ। ਕਈ ਭੈਣਾਂ ਕਹਿੰਦੇ ਕਿ ਸਾਡੀ ਹਿੱਪ ਜਿੱਦਾਂ ਮੇਰੀ ਹਿੱਪ ਹੈ ਕਾਫੀ ਹੈਵੀ ਹੋ ਗਈ, ਉਹਦੇ ਕਰਕੇ ਉਹਨਾਂ ਵਾਸਤੇ ਠੀਕ ਹੈ ਇਹ।
ਹੂੰ।
ਲੈ ਮੈਂ ਹੁਣ ਪ੍ਰਧਾਨ ਦਿਖਾ ਕੇ ਇੱਧਰ ਰੱਖੀ ਚੰਗਾ। ਤੁਸੀਂ ਦੱਸਿਓ ਬਾਕੀ ਕਮੈਂਟ ਕਰਕੇ ਉਧਰ ਪ੍ਰਧਾਨ ਸਾਹਿਬ ਨੂੰ ਵੀ ਪੁੱਛ ਆਈਏ।
ਹਾਂ ਦਿਖਾਇਆ।
ਆਏ ਚੱਲੀ ਫਤਿਹ। ਤੁਹਾਨੂੰ ਵਧੀਆ ਵੀ ਲੱਗਦਾ ਕਿ ਨਹੀਂ?
ਹਾਂ ਕੀ ਪ੍ਰਧਾਨ ਸਾਹਿਬ ਨੇ ਪਾਸ ਕੀਤਾ ਕਿ ਨਹੀਂ?
ਪ੍ਰਧਾਨ ਸਾਹਿਬ ਕਹਿੰਦੇ ਐਂਡ ਕੋਕਾ
ਹਾਂ।
ਨਹੀਂ ਸੋਹਣਾ ਲੱਗਣ ਦਿਆ ਯਾਰ।
ਸਿਰਾ।
ਨਹੀਂ ਬਹੁਤ ਸੋਹਣੀ ਜਿਹੜੀ ਚੀਜ਼ ਸੋਹਣੀ ਸੋਹਣੀ
ਹੋਰ?
ਇਹ ਬਾਜ਼ਾਰ ਵੀ ਪਾ ਕੇ ਜਾ ਸਕਦੀ ਹੈ ਤੂੰ।
ਯਾਰ।
ਉਹ ਮੈਨੂੰ ਕਹਿ ਰਿਹਾ ਸੀ ਉਹ, ਕਹਿੰਦੇ ਤੁਸੀਂ ਬਾਜ਼ਾਰ ਵਿੱਚ ਜਿੱਦਾਂ ਮਰਜ਼ੀ ਪਾ ਸਕਦੇ ਹੋ।
ਹਾਂ ਹੋਰ ਕੀ ਹੈ।
ਦੱਸੋ ਯਾਰ ਰੱਖਾਂ?
ਲੈ ਹਾਂ।
ਬਾਕੀ ਤੁਸੀਂ ਦੱਸੋ ਸਾਰਿਆਂ ਨੇ ਕਮੈਂਟ ਕਰਕੇ ਨਾ।
ਹੱਦ ਹੋ ਗਈ ਯਾਰ।
ਚੱਲ ਇੱਕ ਤਾਂ ਇਹ ਫਾਈਨਲ ਹੋ ਗਿਆ ਸੋਨੂੰ ਮੇਰਾ, ਬਸ ਟੇਬਲ ਤੇ ਖਾਲੀ ਹੋਣ ਵਾਲਾ ਟੇਬਲ।
ਹਾਂ। ਆਪਾਂ ਤਾਂ ਆਪਣਾ ਪਾ ਕੇ ਬਹਿ ਗਏ।
ਆ ਪਜਾਮੇ ਤਾਂ ਸਰਬਜੀਤ ਦੀਦੀ ਨੇ ਅਮਨ ਦੀਦੀ ਨੇ ਪਤਾ ਨਹੀਂ ਕਿੰਨਿਆਂ
ਆ ਦੇਖ ਆਪਾਂ
ਆਹ
ਕਨੇ ਮੰਗਵਾਏ ਨੇ।
ਪਾ ਕੇ ਬਹਿ ਗਏ ਆ।
ਪਜਾਮੇ ਤਾਂ ਮੈਂ ਕਹਿੰਦੀ ਵੀ ਇੰਨੇ ਕੁ ਵਧੀਆ, ਇਹਨਾਂ ਦਾ weight ਬਿਲਕੁਲ ਨਹੀਂ ਹੈਗਾ ਯਾਰ, ਬਹੁਤ ਲਾਈਟ weight ਸਟੱਫ ਆ
Comfort ਬਹੁਤ ਨੇ।
ਦੇਖੋ
ਹੂੰ।
ਤੇ ਪਾਏ ਦਾ ਵੀ ਨਹੀਂ ਪਤਾ ਲੱਗਦਾ। ਕਈ ਵਾਰ ਚੇਤਾ ਭੁੱਲਦਾ ਕਿ ਪਾਇਆ ਵੀ ਹੈਗਾ ਪਜਾਮਾ ਕਿ ਨਹੀਂ ਪਾਇਆ ਹੈਗਾ।
ਬੜੇ ਮੂੰਹ ਤੇਰਾ ਹੀ।
ਹੋਰ
ਹੋਰ ਮੈਂ ਵੀ ਪਾਇਆ ਜੀ ਮੈਂ ਵੀ ਆ ਲਿਆਈ ਆ।
ਲਓ ਜੀ, ਤੇ ਹੁਣ ਰਹਿ ਗਿਆ ਆਹ ਤੁਹਾਨੂੰ ਕੈਨਸਲ ਕਰੀ।
ਇੰਨਾ ਲਾਈਟ ਹੈ ਨਾ ਜਿੰਨਾ ਵੀ ਕਹਿ ਦੋ। ਹਾਂ ਤੇਰੀ ਇਹ ਮੈਂ ਤਾਂ ਲੈ ਲਈ ਨੀਲੀ।
ਇਹ ਨਹੀਂ ਮੈਂ ਲੈਣੀ, ਮੇਰੀ ਲੰਬੀ ਬੜੀ ਆ, ਨਾਲੇ ਮੈਂ ਆਹ ਸਟੱਫ ਲੈਣਾ ਹੀ ਨਹੀਂ ਹੈਗਾ
ਮੈਂ ਮੈਂ ਬਲੂ ਹਾਈ ਸਟਾਫ ਪਾ ਕੇ ਦੇਖ ਇਹ ਤੈਨੂੰ ਪਤਾ।
ਯਾਰ, ਲੰਬੀ ਬੜੀ ਮੇਰੇ ਇਹ।
ਯਾਰ ਤੂੰ ਪਾ ਕੇ ਤੇ ਦੇਖ ਤੈਨੂੰ ਕਹਿ ਰਹੀ ਆ ਪਾ ਕੇ ਦੇਖ।
ਅਮਨ ਓ ਵਾਓ ਅੱਛਾ ਦੇਖੋ।
ਓ ਵਾਓ ਅੱਛਾ ਦੇਖੋ। ਲਓ ਜੀ।
ਹਾਂਜੀ,
ਚਲੋ ਉਧਰ ਉਹ ਪਿੱਛੇ ਕਰੋ। ਇਹ ਲਿਖਿਆ ਹੈ make fun make fun.
ਚਲੋ। Make fun make fun don't don't
Don't forget to make fun.
ਕੀ ਮਤਲਬ ਹੁੰਦਾ ਇਹ?
don't don't ਨਹੀਂ ਡੋਂਟ ਫੋਰਗੇਟ ਹਾਏ ਅਮਨ ਕਰ ਮਸਤੀ।
ਕਹਿੰਦੇ ਮਸਤੀ ਕਰਨਾ ਨਾ ਭੁੱਲੋ ਉਹ ਤਾਂ ਭੁੱਲ ਜਾਂਦਾ।
ਮੈਨੂੰ ਤੇ ਮੈਨੂੰ ਕਹਿਣ ਦੀ ਲੋੜ ਕਿਤੇ ਮਸਤੀ ਕਰਨਾ ਨਾ ਭੁੱਲੋ।
ਕਰਿਓ ਮਸਤੀ।
ਲੈ ਮੈਂ ਹੁਣ ਫੇਰ ਅੰਦਰ ਚੱਲੀ, ਮੈਂ ਯੂੰ ਆਈ ਯੂੰ ਗਈ ਓਕੇ।
ਹਾਂ ਹੋ ਗਿਆ ਪਾਸ।
ਪ੍ਰਧਾਨ ਕਹਿੰਦਾ ਤੂੰ ਮੇਰੇ ਟੀ-ਸ਼ਰਟ ਵਾਪਸ ਕਰਾਈ ਜਿਹਦਾ ਮਗਰ ਲਿਖਿਆ ਸੀ। ਤੇ ਮੈਂ ਕਿਹਾ ਚੀਜ਼ ਬੰਦੇ ਬੰਦੇ ਦੇ ਜੱਚਦੀ, ਹਰੇਕ ਤੇ ਨਹੀਂ ਜੱਚਦੀ। ਮੈਂ ਕਿਹਾ ਮੈਂ ਤਾਂ ਜਵਾਕ ਜਿਹਾ ਲੱਗਦਾ, ਮੇਰੇ ਜੱਚਣ ਦੇ ਜਵਾਕ ਵਾਲੇ ਮਗਰ ਨੰਬਰ ਲਿਖੇ ਹੋਏ। ਕਹਿੰਦਾ ਨਾ, ਕਹਿੰਦਾ ਮੈਂ ਨੀ ਲੈਣ ਦੇਣੀ, ਤੂੰ ਮੇਰੇ ਸਾਰੀ ਟੀ-ਸ਼ਰਟ ਵਾਪਸ ਕਰਾਈਆਂ।
ਨਹੀਂ ਜੱਚ ਰਹੀ ਜਿਹੜੀ ਚੀਜ਼ ਜੱਚ ਰਹੀ ਜੱਚ ਬਹੁਤ ਸੋਹਣਾ ਲੱਗ ਰਿਹਾ।
ਨਹੀਂ ਵਧੀਆ ਲੱਗ ਰਹੀ ਹੈ।
ਲੈ ਫਿਰ ਇਹ ਵੀ ਫਾਈਨਲ ਹੈ, ਠੀਕ ਹੈ ਜੀ।
ਚਲੋ।
ਹਾਏ ਹਾਏ, ਇਹ ਵੀ ਬੜਾ ਲਾਈਟ weight ਜੇ।
ਹੂੰ। ਇਹਦਾ ਤੁਸੀਂ ਆਰਡਰ ਭਾਈ ਸਾਨੂੰ ਦੇ ਸਕਦੇ ਹੋ ਪਰ ਗਗਨ ਕੋ ਲੈ ਸਕਦੇ ਹੋ।
ਹਾਂ, ਮਿਲੂਗਾ ਤੁਹਾਨੂੰ ਗਗਨ ਕੋਲ ਹੀ।
ਸਾਨੂੰ ਇਹਨਾਂ ਬਾਰੇ ਕੋਈ ਨੌਲੇਜ ਨਹੀਂ।
ਸਟੱਫ ਵਗੈਰਾ ਤੁਹਾਨੂੰ ਗਗਨ ਦੱਸੂਗੀ, ਪਰ ਜਿਹੜਾ ਮੈਂ ਪਾਇਆ ਨਾ, ਮੈਂ ਕਹਿੰਦੀ ਇੰਨਾ ਕਿ ਜ਼ਿਆਦਾ ਲਾਈਟ weight ਹੈ ਮੇਰਾ ਟਰਾਊਜ਼ਰ।
ਹਾਂ।
ਇੱਕ ਮੇਨ ਗੱਲ ਇਹ ਕਿ ਟਰਾਊਜ਼ਰ ਦੇ ਵਿੱਚ ਨਾ ਫਿਟਿੰਗ ਜਿਹੜੀ ਬੜੀ ਪਿਆਰੀ ਆਉਂਦੀ,
ਕਾਟਨ ਸਟੱਫ ਹੈ। ਕਾਟਨ ਸਟੱਫ ਹੈ।
ਹੂੰ।
ਠੀਕ ਹੈ। ਆਹ ਸਟੱਫ ਤਾਂ ਗਗਨ ਬਹੁਤ ਜ਼ਿਆਦਾ, ਜਿੱਦਾਂ ਇੱਕ ਪਹਿਲਾਂ ਸ਼ੁਰੂ ਸ਼ੁਰੂ ਚ ਕੀ ਹੁੰਦਾ ਹੁੰਦਾ ਸੀ, ਲਾਈਕਰਾ ਸਟੱਫ ਨੂੰ ਕਹਿੰਦੇ ਹੁੰਦੇ ਜਿੱਦਾਂ ਉਹ ਉਹ ਵਾਲਾ
ਹਾਂ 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 ਹਾਂ।
ਉਹ- ਉਹ ਸਟੱਫ ਬੜਾ ਪਿਆਰਾ।
ਸਟੱਫ ਇਹ। ਤੇ ਮੇਰੇ ਪੈਰ ਮਰ ਜਾਓ ਕਹਿੰਦੇ ਉੱਪਰ ਸੇ ਰਾਜ ਰਾਣੀ ਨੀਚੇ ਸੇ ਨੌਕਰ ਰਾਣੀ ਕਿਤੇ ਮੇਰੇ ਪੈਰ ਵੇਖਣ ਵਾਲੇ ਹੋਏ ਪਏ ਨੇ।
ਅੱਜ ਅਸੀਂ ਜਿਹੜੇ ਹਾਲ ਬਾਜ਼ਾਰ ਗਈਆਂ ਹਨਾ ਗਗਨ।
ਗਾਣਾ ਸਾਨੂੰ ਨਾ ਵੇਖ ਕੇ ਕਿਸੇ ਨੇ ਕਹਿਣਾ ਵੀ ਇਹਨਾਂ ਨੂੰ ਦੇ ਵਿਚਾਰੀਆਂ ਦਸ ਦਸ ਰੁਪਈਏ ਤੇ ਕੁਝ ਖਾ ਵੀ ਲੈਣ ਜਿਹੜਾ ਸਾਡੇ ਹਾਲਾਤ ਹੋਏ ਹੋਏ।
ਖਾ ਲੈਣਾ ਸੀ ਉਹ ਤੋਂ ਕੁਛ ਲੈ ਕੇ ਕਿ ਭੁੱਖੇ ਮਰਨਾ ਸੀ।
ਨਹੀਂ ਖਾਦਾ ਤਾਂ ਸੀ ਹੈਗਾ ਏ।
ਇਹੀ ਚੀਜ਼ਾਂ ਨੇ ਤੇ ਮੋਟਾਪਾ ਵਧਾਇਆ
ਖਾਣ ਦੀ ਗੱਲ ਨਹੀਂ ਕਰਨ ਡੇ।
ਹੋਰ?
ਜਿਹੜਾ ਇੱਥੋਂ ਖਾ ਕੇ ਨੀ ਜਾਣਾ ਫਿਰ ਬਾਹਰੇ ਜੋ ਮਿਲਣਾ ਉਹੀ।
ਪਹਿਲਾਂ ਤੇ ਅਸੀਂ ਜਦੋਂ ਸਵੇਰੇ ਮਠਿਆਈ ਪੈਕ ਕਰਾਈ ਉਥੋਂ ਉਥੋਂ ਨਾਲ ਹੀ ਸੀ ਉਹ ਮਠਿਆਈ ਪੈਕ ਕਹਿੰਦੇ ਸੀ ਕਿਹਾ ਫਟਾਫਟ ਸਾਨੂੰ ਕੋਈ ਦੋ ਪਕੌੜੇ ਹੀ ਤਲ ਦੋ।
ਤੂੰ ਕਹਿੰਨੀ ਏ ਸੱਚ ਵੀ ਮੇਰਾ ਢਿੱਡ ਵਧਦਾ ਤੂੰ ਜਿੱਦਾਂ ਬਾਹਰੇ ਬੂਰੇ ਜਾਨੀ ਜਾਂ ਕੁਛ ਵੀ ਬਾਕੀ ਘਰੇ ਵੀ ਇਹ ਡੱਬੇ ਮਿੱਠਾ ਥੋੜਾ ਖਾਨੀ ਹੈ ਕਿਤੇ। ਮਿੱਠਾ ਇਹਦੇ ਮੋਟਾਪੇ ਦੀ ਜੜ ਆ ਸਾਰੀ।
ਕਿੱਦਣ ਤੂੰ ਲਿਆ ਕੇ ਦਿੱਤਾ ਮੈਨੂੰ ਮਿੱਠਾ?
ਅਮਨ ਉੱਥੇ ਖੜੀ ਖੜੀ ਲੱਡੂ ਖਾ ਗਈ ਇੱਕ।
ਲੈ ਕਿੰਨੇ ਕਿੰਨੇ ਡੱਬੇ ਲੈ ਕੇ ਆਉਂਦੀ ਇਹ।
ਹੂੰ।
ਲੈ ਵੀ ਮੈਂ ਤੁਹਾਡੇ ਸਾਰਿਆਂ ਵਾਸਤੇ ਲਿਆਉਣੀ ਝੁਲਸਦੇ ਤੁਸੀਂ ਸਾਰੇ ਹੋ।
ਬੰਦ ਕਰਤੇ ਮੈਂ ਤਾਂ ਹੁਣ ਮੈਨੂੰ ਤਾਂ ਹਫਤਾ ਹੋ ਗਿਆ।
ਉਹ ਹੁਣ ਟੇਬਲ ਤੇ ਬਸ ਇੱਕ ਚੀਜ਼ ਆ ਫਾਈਨਲ ਇੱਕ
मैं भी करता हूँ।
ਹੂੰ।
ਆ ਫਾਈਨਲ ਠੀਕ ਹੈ ਆਹ ਆਹ ਟੀ-ਸ਼ਰਟ ਦੀ ਕਨਫਿਊਜ਼ਨ ਰਹਿ ਗਈ।
ਪਾ ਦੇ ਦਿਖਾ ਦੇ ਹੁਣ। ਪਾ ਦੇ ਮੈਂ ਵੀ ਤਾਂ ਰੱਖ ਲੈ ਬਲੂ ਕਲਰ ਮੈਂ ਵੀ ਰੱਖਿਆ ਪਾ ਕੇ ਤਾਂ ਆ, ਇਹਦੇ ਨਾਲ।
ਛੇਕ ਵੱਜ ਗਈ ਹੋਣੀ ਮੈਂ ਪਾਣੀ। ਯਾਰ ਮੈਂ ਪਾ ਕੇ ਦਿਖਾਤੀ ਸੀ ਪਹਿਲਾਂ।
ਤੇ ਬਲੈਕ ਲੱਗਣ ਦਿਆ।
ਪਾ ਆ ਗ੍ਰੇ ਗ੍ਰੇ ਪਾਈ ਇਹਦੇ ਨਾਲ ਬਲੈਕ ਨਾਲ।
ਮੈਨੂੰ ਟਾਈਟਨੈਸ ਬੜੀ ਫੀਲ ਹੋਈ ਯਾਰ, ਮੇਰਾ weight ਵੱਧ ਗਿਆ ਉਹ ਵੀ ਪਾਈ ਸੀ।
ਦਮਨ ਹੋ ਗਈ ਵੀਡੀਓ ਐਡਿਟ?
ਸੋਨੂੰ ਇਹ ਕਿਤੇ ਪਾ ਕੇ ਆਪਾਂ ਆਰਾਮ ਨਾਲ ਨਹੀਂ ਬਹਿ ਸਕਦੇ ਯਾਰ, ਇਹ ਬੜੀ ਸੀ ਥਰੂ ਹੈ। ਬਲੈਕ ਚ ਨਹੀਂ ਰਹਿਣਾ ਹੁੰਦਾ ਗਣ।
ਘਰੇ ਪਾ
ਬਲੈਕ ਆ ਕਿਹੜੀ ਏ? ਆ ਬਲੈਕ ਹੈ ਕਿ ਬਲੂ ਹੈ?
ਹੂੰ।
ਬਲੈਕ ਹੈ।
ਮਾਸੀ ਐਂ ਕਰੋ ਲਾ ਤੁਸੀਂ ਲੈ ਲਓ ਮੈਂ ਪਾ ਲੂ।
ਅਮਨ ਆ ਬਲੈਕ ਆ ਲੈ ਲੈ।
ਆਹ ਤੇ ਕਿੰਨੀ ਲੰਬੀ ਮੇਰੇ।
ਆ ਬਲੈਕ ਆ ਲੈ ਲੈ।
ਇਹਦੇ ਨਾਲ ਨਹੀਂ ਚੱਜਣੀ ਯਾਰ ਇਹ।
ਇਹ ਲੌਂਗ ਨਾਲ ਤੇ ਫਿਟਿੰਗ ਹੀ ਹੋਰ ਤਰ੍ਹਾਂ ਦੀ ਹੋ ਜਾਣੀ
ਹੋਰ ਉਹ
ਅਮਨ ਤੂੰ ਲੰਬੀ ਵੇਖਣ ਦੀ ਤੂੰ ਪਾਏਂਗੀ ਤਾਂ ਤੇਰੇ ਅੱਧੀ ਤਾਂ ਸਰੀਰ 'ਚ ਹੀ ਅੜ ਜਾਣੀ ਹੈ।
ਫਿਰ ਸਿਆਪਾ ਤਾਂ ਇਹ ਨਾ ਮੈਂ ਇੱਥੋਂ ਬਾਹਰ ਨਿਕਲ ਆਉਂਦੀ।
ਆ ਪਾ ਬਲੈਕ।
ਅਮਨ ਇਹ ਤਾਂ ਨਿਕਲਣੀ ਇਹ ਨਹੀਂ ਹੁਣ ਰੁਕ ਸਕਦੀ। ਇਹ ਤਾਂ ਮੂੰਹ ਰੁਕੂਗਾ ਤਾਂ ਰੁਕਣਗੇ ਨਹੀਂ ਤਾਂ ਨਹੀਂ ਰੁਕਦੇ।
ਮੂੰਹ।
ਮੂੰਹ ਰੁਕਿਆ ਹੋਇਆ ਤਾਂ ਹੀ ਇਹ ਰੁਕਣ ਨਹੀਂ ਡੇ ਮੂੰਹ ਸਹੀ ਟਾਈਮ ਨਹੀਂ ਚੱਲਦਾ ਹੈਗਾ ਆਪਣਾ।
ਬਸ ਕਰ। ਸਹੀ ਟਾਈਮ ਤੇ ਜਦੋਂ ਮਿੱਠਾ ਚੱਲਦਾ ਉਦੋਂ।
ਹੋਰ ਸਹੀ ਟਾਈਮ ਤੇ ਨਹੀਂ ਮੂੰਹ ਚੱਲਦਾ ਹੈਗਾ।
ਮਣ ਮਣ ਪੱਕੀ ਚਾਹ ਸਵੇਰੇ ਵੀ ਕੌਲਾ ਫਿਰ 10 ਵਜੇ ਕੌਲਾ ਫਿਰ 4 ਵਜੇ ਫਿਰ ਚਾਹ ਦਾ
ਹਾਂ।
ਪਾ ਕੇ ਆ ਅਮਨ ਆ ਟੀ-ਸ਼ਰਟ ਜਾ
ਕੌਲਾ।
ਕਿਹੜੀ?
ਆ ਵਾਲੀ।
ਤੂੰ ਮੈਨੂੰ ਬੋਡੀਗਾਰਡ ਬਣਾਉਣਾ ਤੂੰ ਮੈਨੂੰ?
ਕੀ? ਤੂੰ ਬੋਡੀਗਾਰਡ ਹੀ ਬਣ ਅੱਜ। ਮਿਸਤਰੀਆਂ ਦਾ ਬੋਡੀਗਾਰਡ ਬਣ ਜਾ।
ਆਹ ਤੇ ਕਿੰਨੀ ਲੰਬੀ ਆ ਇਹ। ਇਹ ਤੇ ਨਹੀਂ ਤੁਹਾਨੂੰ ਐ ਚੰਗੀ ਲੱਗਦੀ ਮੇਰੇ।
ਹਾਏ ਹਾਏ ਪਾ ਕੇ ਤਾਂ ਆ ਜਾ।
ਨਹੀਂ ਮੈਂ ਨਹੀਂ ਪਾਉਣੀ ਮੈਨੂੰ ਨਫ਼ਰਤ ਹੋ ਗਈ ਇਹਦੇ ਨਾਲ ਬਸ ਹੁਣ। ਹਜੇ ਬਲੈਕ ਨਾਲ ਆ ਵੀ ਚੱਲੂਗੀ।
ਚਲ ਕੋਈ ਗੱਲ ਨੀ। ਦੇ ਦੇ ਗਗਨ ਦੇ ਮੱਥੇ ਮਾਰ ਗਗਨ ਦੀਆਂ ਟੀ-ਸ਼ਰਟਾਂ ਗਗਨ ਨੂੰ ਮੁਬਾਰਕ ਸਾਨੂੰ ਨਹੀਂ ਪਸੰਦ।
ਨਹੀਂ ਯਾਰ ਜਿਹੜਾ ਬੰਦਾ ਲੰਬੀਆਂ ਪਾਉਂਦਾ ਉਹਨੂੰ ਪਾਲੂਗਾ।
ਹਾਂ ਅਸੀਂ ਲੰਬੇ ਪਾਉਂਦੇ ਨਹੀਂ।
ਹੁਣ ਮੈਂ ਇੰਨੀ ਲੰਬੀ ਪਾਉਂਦੀ ਨਹੀਂ ਕਿਉਂਕਿ ਮੇਰੇ ਇੱਥੇ ਕਰਕੇ ਇੱਥੇ ਕਰਕੇ ਅੜ ਜਾਂਦੀ ਫਿਰ। ਜਵਾਕਾਂ ਨੇ ਟੀ-ਸ਼ਰਟ ਲੈ ਕੇ ਸਾਰੀਆਂ ਹੀ।
ਉਹ ਕਹਿੰਦੇ ਚੱਲਦੀਆਂ ਨੇ ਕਹਿੰਦੇ ਆਹ ਲੈ ਲਓ।
ਹੁਣ ਐਕਟਰਨੀਆਂ ਨੇ ਐਕਟਰਨੀਆਂ ਕਾਹਤੋਂ ਫਿੱਟ ਰਹਿੰਦੀਆਂ ਨੇ?
ਲੈ ਅਮਨ ਸਵੇਰ ਤੋਂ ਗੁੱਸਾ ਕਰ। ਅਮਨ ਗੁੱਸ- ਗਗਨ ਥੱਲੇ ਕਰ ਨਹੀਂ ਲੱਤ ਆਪਣੀ।
ਐਕਟਰਨੀਆਂ ਦਾ ਖਾਣ ਨੂੰ ਜੀ ਕਰਦਾ ਹੋਵੇ ਤਾਂ ਵੀ ਨਹੀਂ ਖਾਂਦੀਆਂ ਪਤਾ ਉਹਨਾਂ ਨੂੰ ਵੀ ਸਾਨੂੰ ਪੈਸਾ ਹੀ ਇਸ ਚੀਜ਼ ਦਾ ਮਿਲਣਾ ਹੈ।
ਹਾਂ।
ਸਾਨੂੰ ਕਿਹੜਾ ਰੱਬ ਸਰੀਰ ਦਿਖਾਉਣ ਦਾ ਪੈਸਾ ਮਿਲਦਾ।
ਪਤਲੀਆਂ ਹੋਵਾਂਗੀਆਂ।
ਅਸੀਂ ਜਿੱਦਾਂ
ਤਾਂ ਸਰੀਰ ਦਿਖਾਉਂਦਾ ਤਾਂ ਨਹੀਂ ਸੂਟ ਤੇ ਪਾ ਕੇ ਦਿਖਾਣੇ ਨੇ ਹੱਥ ਰੱਖ ਕੇ।
ਆਈ ਨਹੀਂ ਦਿਖਾਉਣੇ ਪਾ ਕੇ ਅਗਲੇ ਦਾ ਅਸੀਂ ਨਾਪ ਲੈਨੇ ਅਗਲੇ ਕਹਿੰਦੇ ਆਪੇ ਪਾ ਕੇ ਤੇ ਵੇਖੋ।
ਢਿੱਡ ਪਤਲਾ ਹੋਏਗਾ ਤੇ ਤਾਂ ਹੀ ਹੈ।
ਅਸੀਂ ਕਾਹਤੋਂ ਟੈਨਸ਼ਨ ਲਈ ਉਹਨਾਂ ਦੀ ਇੰਨੀ ਵੀ ਅਸੀਂ ਤੁਹਾਨੂੰ ਪਾ ਕੇ ਦਿਖਾਵਾਂਗੇ। ਲਓ ਮੇਰਾ ਆਹ ਵੀ ਸੂਟ ਬਹੁਤ ਸੋਹਣਾ ਬਣ ਕੇ ਆ ਗਿਆ, ਇਹਦਾ ਆਰਡਰ ਵੀ ਆ ਗਿਆ।
ਪਹਿਲਾਂ ਵੀ ਸੀਗਾ ਤੁਹਾਡੇ ਕੋਲ ਇਹੋ ਜਿਹਾ ਸੇਮ ਜਿਹੀ ਸਵਾਈ ਜਾਂਦੇ ਉਹੀ ਲੈਸ਼ਾਂ ਲਾ ਕੇ ਦੋ ਦਿੰਦੀ ਆ।
ਲੈ ਲੈ।
ਦਮੂ ਫਿਰ ਹੋ ਰਹੀ ਕੀ ਤੇ ਕਢਾਈ ਕਰਾਈ ਹੁਣ?
ਕਢਾਈ ਕੀ ਕੁਛ ਚੱਜ ਦਾ ਸਵਾ ਲਓ। ਉਹੀ ਸਵਾ ਕੇ ਨੀਚੇ ਸਲਵਾਰ ਪਾ ਲੈਂਦੇ।
ਤੇ ਹੋਰ ਕੀ ਨਾਲ ਇਹਦੇ ਹੁਣ ਕੀ ਪਾਈਏ?
ਘੱਗਰਾ।
ਅੱਛਾ ਪਾ ਲਓ।
ਫੁੱਲਾਂ ਵਾਲਾ ਕੱਛਾ।
ਇਹਦੇ ਨਾਲ ਦਾ ਹੀ ਬਣਾ ਲੈ ਸਕਰਟ ਬਣਾ ਲੈ।
ਕਾਲਾ ਕੱਛਾ ਪਾ ਲਓ ਪਲੇਨ ਜਿਹੜਾ ਉਧਰ ਪਾਇਆ ਸੀ ਯੂਕੇ।
ਉਹ ਨੀ ਦਿੰਦੇ ਬੇਈਮਾਨ ਬੜੇ ਯੂਕੇ ਵਾਲੇ। ਉਹਨਾਂ ਨੇ ਪੈਸੇ ਪਾ ਦਿੰਦੇ ਪਰ ਕੱਛਾ ਨਹੀਂ ਲੈ ਕੇ ਭੇਜਦੇ ਇੱਕ।
ਵੇਖੋ ਹੁਣ ਫੋਨ ਆਇਆ ਮੇਰੇ ਤੇ ਛਿੱਤਰ ਪਵਾ ਦੇਣੇ ਤੁਸੀਂ ਸਵੇਰੇ।
ਤੂੰ ਕਿਹੜਾ ਹੁਣ ਵੀਡੀਓ ਪਾਣੀ?
ਮੈਂ ਚੁੱਕਣਾ ਹੀ ਨਹੀਂ ਹੈਗਾ। ਨਾ ਸਵੇਰੇ ਹੀ ਆ ਜਾਣਾ ਫੋਨ। ਲੈ ਚੱਕੋ।
ਟੈਗ ਕੋ ਦਿਖਾ ਰਿਹਾ
ਬਦਨਾਮ ਤੇ ਹੀ ਹੋਏਗੀ ਕਿ ਫੋਨ ਨਹੀਂ ਚੁੱਕਦੇ ਹੁਣ। ਚਲੋ ਜੀ, ਇਹ shopping ਆਪਾਂ ਕਿਹੜੀ ਖੁਸ਼ੀ 'ਚ ਕੀਤੀ ਹੈ ਨਾ? ਬਸ ਮੈਂ ਤੇ ਤੁਹਾਨੂੰ ਅੱਜ ਦੋਨੇ ਬਾਜ਼ਾਰ ਗਈਆਂ ਸੀ, ਕਹਿੰਦੇ ਜਦੋਂ ਕਹਿੰਦੇ ਦੋ ਰਲੇ ਹੋਣ ਹਨਾ ਬੇਅਕਲੀ ਤੇ ਫਿਰ ਕੋਈ ਨਾ ਕੋਈ ਲੱਲਰ ਲਾ ਕੇ ਹੁੰਦੇ। ਅਸੀਂ ਲੰਘੀਆਂ ਦੋ ਵਾਰੀ ਤੇ ਅਸੀਂ ਤੁਹਾਨੂੰ ਕਿਹਾ ਮੈਂ ਚੱਲ ਆਪਾਂ ਤੁਰਦੀਆਂ ਫਿਰਦੀਆਂ ਕੁਝ ਲੈ ਕੇ ਚੱਲੀਏ ਆਪਣੇ ਵਾਸਤੇ, ਕਿਉਂਕਿ ਜਿੰਨਾ ਮਰਜ਼ੀ ਕਮਾ ਲਈਏ, ਜਿੰਨਾ ਚਿਰ ਆਪਣਾ ਤੇ shopping ਨਾ ਨਾ ਕਰੀਏ, ਭਾਵੇਂ 100 ਰੁਪਏ ਦੀ ਚੀਜ਼ ਹੋਵੇ, ਮਨ ਨਹੀਂ ਖੁਸ਼ ਹੁੰਦਾ ਹੈਗਾ। ਤੇ ਸਾਡੀ ਸਾਰੀ ਦੁਕਾਨ ਦੂਰ ਹੋ ਗਈ ਜਦੋਂ ਆਪਾਂ ਇਹ ਲਏ ਹਨਾ।
ਹੋਰ ਦੁਕਾਨ ਤਾਂ
ਬਾਕੀ ਜਿੱਥੋਂ ਗਗਨ ਸਟੱਫ ਮੰਗਾਉਂਦੀ ਉੱਥੋਂ ਨਹੀਂ ਅਸੀਂ ਮੰਗਾਇਆ ਹੈਗਾ। ਤੇ ਇਹ ਸਟੱਫ ਜਿਹੜਾ ਜੇ ਤੁਸੀਂ ਆਰਡਰ ਕਰਨਾ ਤੇ ਜੇ ਗਗਨ ਕੋਲ ਆਰਡਰ ਕਰ ਸਕਦੇ ਹੋ, ਗਗਨ ਤੁਹਾਨੂੰ ਇਸ ਤੋਂ ਵੀ ਵਧੀਆ ਕੁਆਲਿਟੀ ਲੈ ਕੇ ਦਊਗੀ ਕਿ ਨਹੀਂ?
ਕੁਆਲਿਟੀ
ਹੈ?
ਕੁਆਲਿਟੀ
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 ਇਹਨੂੰ ਕਹਿਣਾ ਨਹੀਂ ਹੁੰਦਾ ਕੁਆਲਿਟੀ
ਕੁਆਲਿਟੀ ਕੁਆਲਿਟੀ ਵਧੀਆ ਲੈ ਕੇ ਦਊ।
ਉਹ ਇਹਨੇ ਗ੍ਰੈਜੂਏਸ਼ਨ ਕੀਤੀ ਗਗਨ।
ਆਹੋ।
ਹੈ?
ਗ੍ਰੈਜੂਏਸ਼ਨ ਤਾਂ ਮੇਰੀ ਕਾਗਜ਼ਾਂ 'ਚ ਹੀ ਹੈ, ਜੀਭ
ਤੂੰ ਗ੍ਰੈਜੂਏਸ਼ਨ ਤੁਹਾਨੂੰ ਨਾ ਗ੍ਰੈਜੂਏਸ਼ਨ
ਮੈਂ ਤਰ ਮੈਂ ਗ੍ਰੈਜੂਏਸ਼ਨ
ਨਹੀਂ ਸੁੱਕਾ ਮੇਰੇ
ਗਾਇਜ਼ ਮੈਂ ਗ੍ਰੈਜੂਏਸ਼ਨ ਅਮਨ ਗ੍ਰੈਜੂਏਸ਼ਨ ਤੇ ਗਗਨ ਫਰੈਜੂਏਸ਼ਨ
ਗ੍ਰੈਜੂਏਸ਼ਨ ਹੈ
ਮੈਂ ਗ੍ਰੈਜੂਏਸ਼ਨ ਕੀਤੀ ਹੋਈ।
ਨਹੀਂ ਅੰਨੀ ਹੈ ਗ੍ਰੈਜੂਏਸ਼ਨ ਤਾਂ ਕਾਗਜ਼ਾਂ 'ਚ ਹੋਈ ਹੈ, ਜੀਭ ਤੇ ਤਾਂ ਨਹੀਂ ਹੋਈ ਹੋਈ ਗ੍ਰੈਜੂਏਸ਼ਨ। ਨਹੀਂ ਮੇਰਾ ਤੇ ਬੁਟੀਕ ਵਾਲਾ ਫੋਨ ਸੀ। ਆਏ ਆਏ।
ਥੱਲੇ ਬਲੱਕਰ ਦੱਬ ਲਿਆ।
ਹਲ।
ਹਾਂ ਪਲੱਕਰ ਤੁਹਾਡੇ ਕਮਰੇ 'ਚ ਨਿਕਲਿਆ ਬੇਈਮਾਨੋ ਮੇਰਾ ਪਲੱਕਰ ਤੁਸੀਂ ਲੁਕਾ ਕੇ ਰੱਖਿਆ।
ਕਿਹੜਾ ਥੱਲੇ?
ਕਿਹੜੇ ਥੱਲੇ? ਹਾਏ ਨੀ ਮਾਂ ਸਦਕੇ ਨੀ ਮੇਰੇ ਪੁੱਤ ਨੂੰ ਪਤਾ ਸੀ। ਤੁਸੀਂ ਚਾਹੁੰਦੇ ਤੁਹਾਡੀ ਸਾਜ਼ਿਸ਼ ਸੀ ਦੋਨਾਂ ਮਾਵਾਂ ਪੁੱਤਾਂ ਦੀ ਵੀ ਇਹਦੇ ਵੀ ਆਹ ਪਲੱਕਰ ਵੀ ਪਲੱਕਰ ਇਹਨਾਂ ਦਾ ਗੁੰਮ ਹੋਵੇ ਤੇ ਇਹਦਾ ਮੂੰਹ ਖਰਾਬ ਹੋਵੇ।
ਤੇਰੇ ਢੂਕਣੇ ਚ ਵੱਜੇ। ਹੂੰ ਤੇ ਬੂਥੀ ਸੜੀ ਜਿਹੀ ਹੋਵੇ।
ਹਾਂ ਸਹੀ ਗੱਲ ਆ।
ਪੋਤੀ ਸੜੀ।
ਕਿਵੇਂ ਕਰਨਾ ਹੁਣ ਯਾਰ ਖਿੜਕੀਆਂ ਦਾ ਕੰਦਰ? ਖਿੜਕੀਆਂ ਬੰਦ ਹੋਣਗੀਆਂ।
ਐਂ ਬੰਦ ਕਰਾ ਦਈਏ। ਨਹੀਂ ਰਹਿਣ ਦੋ।
ਇਧਰਲੇ ਪਾਸੋਂ ਗੰਦ ਦਿਖੂਗਾ ਤੁਹਾਨੂੰ।
ਇੰਨੀ ਉੱਚੀ ਫਿਰਿਆ ਕਰਾਂਗੇ ਅਸੀਂ ਇੰਨੀ ਉੱਚੀ।
ਸਰ ਪਰ ਸਾਨੂੰ ਇਹਨਾਂ ਦੇ ਪੈਰ ਪੈਰ ਦਿਖਿਆ ਕਰਨਗੇ ਕਿੱਥੇ ਕਿੱਥੇ ਫਿਰਦੇ ਨੇ ਤੇ ਬੈਠੇ ਵੇਖੀ ਜਾਇਆ ਕਰਾਂਗੇ।
ਪਿਆਰ ਵੀ ਨਹੀਂ ਦਿਖਿਆ ਕਰਨੇ।
ਦੱਸਾਂ ਕੀ ਹੈ ਕੱਲ੍ਹ ਨੂੰ ਜਦੋਂ ਅਹ, ਜਿਹਨੂੰ ਐਂ ਬੰਦ ਕਰ ਦਿੰਦੇ ਹੋ ਕੱਲ੍ਹ ਨੂੰ ਜਦੋਂ ਤੁਸੀਂ ਆਪਣਾ ਸ਼ੁਰੂ ਕਰੋਗੇ ਉਹ 'ਚ ਤੁਹਾਡੇ ਨਕਸ਼ੇ ਦੇ ਹਿਸਾਬ ਨਾਲ ਤਾਂ ਕੀ ਤੁਸੀਂ ਇੱਧਰ ਕਰਨਾ। ਕੱਲ੍ਹ ਤਾਂ ਹੋਣੀ ਨਹੀਂ ਕਰ ਹੀ ਨਹੀਂ ਸਕਦੇ ਤੁਸੀਂ।
ਇੱਧਰ ਕੁਛ ਕਰ ਹੀ ਨਹੀਂ ਸਕਦੇ।
ਇਹ ਤਾਂ ਕੱਲ੍ਹ ਨੂੰ ਫਿਰ ਤੋੜੋਗੇ ਫਿਰ ਕੱਲ੍ਹ ਨੂੰ ਫਿਰ ਤਰੇੜ ਆਊਗੀ। ਮੈਂ ਕਿਹਾ ਤੋੜ ਕੀ ਫਾਇਦਾ।
ਮੈਂ ਕਹਿੰਦੀ ਗਰਿੱਲਾਂ ਵੀ ਨਹੀਂ ਕੰਮ ਆਉਣੀਆਂ ਨਾ ਸਿਰਫ ਪਰਦੇ ਲਾ ਲਓ ਸ਼ੀਸ਼ਿਆਂ ਦੇ ਗਰਿੱਲਾਂ ਤਾਂ ਕੰਮ
ਲੈ ਜੀ ਮੋਟਰ।
ਮੋਟਰ
ਆਉਣੀਆਂ ਹੀ ਨਹੀਂ।
ਮੋਟਰ ਚਲਾਇਓ।
ਚਲਾਇਓ ਭਾਜੀ।
ਸ਼ੀ ਪਰਦੇ ਗਰਿੱਲਾਂ ਵਿੱਚ ਹੀ ਰਹਿਣ ਦੋ। ਪਰਦੇ ਲਾ ਲੈਣੇ ਆ ਸ਼ੀਸ਼ਿਆਂ ਵਾਲੇ। ਗਰਿੱਲਾਂ ਤਾਂ ਕੰਮ ਆਉਣੀਆਂ ਹੀ ਨਹੀਂ।
ਗਰਿੱਲ ਤਾਂ ਵੈਸੇ ਵੀ ਨਹੀਂ ਕੰਮ ਆਉਣੀ ਲੋਹੇ ਦੀ।
ਹਾਂ।
ਦਮਨ ਪਾਣੀ ਭਰ ਕੇ ਦੇ ਪੁੱਤ ਉਹਨਾਂ ਨੂੰ ਕੈਂਪਰ ਪਿਆ ਈ।
ਭਰਤਾ ਭਰਤਾ ਮੈਂ ਭਰ ਵੀ ਦਿੱਤਾ ਏਡੀ ਛੇਤੀ।
ਉਹ ਇੱਕ ਹੋਰ ਆਇਆ।
ਆ ਹੋਰ ਆਇਆ ਹੁਣ ਇੱਕ।
ਅੱਛਾ ਉਹ ਨਹੀਂ ਮੈਂ
ਹਾਂ।
ਜੇ ਸ਼ੀਸ਼ਿਆਂ ਵਾਲੇ ਪੱਲੇ ਲਾ
ਦੇਖਿਆ ਕਿੱਥੇ ਲਾਇਆ ਬੰਦੂਕਾਂ ਵਾਲਾ ਸਾਈਕਲ ਦੱਸ। ਆ ਜਾਓ ਪ੍ਰਧਾਨ ਸਾਹਿਬ। ਲਓ ਜੀ, ਤੁਹਾਨੂੰ ਅਪਡੇਟ ਦੇ ਦਈਏ। ਬੂਟੇ ਕੱਲ੍ਹ ਕਮੈਂਟ ਆਇਆ ਕਹਿੰਦੇ ਬੂਟੇ ਨੂੰ ਸੁੱਕਣ ਨਹੀਂ ਦੇਣਾ ਹੈਗਾ। ਕਹਿੰਦੇ ਬੂਟੇ ਨੂੰ ਸੁੱਕਣ ਨਹੀਂ ਦੇਣਾ ਚਾਹ ਪਾਣੀ ਟਾਈਮ ਨਾਲ ਦਿਆ ਕਰੋ ਬੂਟੇ ਨੂੰ। ਹੋਰ?
ਆਏ ਕਹਤਾ ਜੀ।
ਹੋਰ ਲਿਖਿਆ ਹੋਇਆ ਕਮੈਂਟ ਪੜ੍ਹ ਲਈ ਵੀਡੀਓ ਦੇਖ ਕੇ। ਦੇਖ ਲੈ ਕਹਿੰਦੇ ਬੂਟਾ ਸੁੱਕ ਗਿਆ ਕੰਮ ਕੌਣ ਕਰੂਗਾ?
ਹਾਂ ਕਮਾਲ ਕਰਤੀ ਜਮਾ।
ਕੱਲ ਆਪਣੇ ਭੈਣ ਭਰਾ ਕਹਿ ਰਹੇ ਸੀ, ਕਹਿੰਦੇ ਵੀ ਤੁਸੀਂ ਜਿਹੜਾ ਵਾਸ਼ਰੂਮ ਫੇਰ ਤੁਸੀਂ ਨੀਵਾਂ ਰੱਖ ਲਿਆ, ਵੀ ਤੁਸੀਂ ਨਾਲੇ ਕਹਿ ਰਹੇ ਹੋ ਵੀ ਘਰ ਤਾਂ ਉੱਪਰ ਚੱਕਣਾ ਹੈ ਤੇ ਤੁਹਾਡਾ ਬਾਥਰੂਮ ਫੇਰ ਨੀਵਾਂ ਰਹਿ ਜਾਣਾ। ਤੇ ਇਹ ਅਸੀਂ ਇਸ ਕਰਕੇ ਨਹੀਂ ਚੱਕਿਆ ਕਿਉਂਕਿ ਸਾਨੂੰ ਪਤਾ ਹੈ ਵੀ ਸਾਡੇ ਘਰ ਦੇ ਵਿੱਚ ਦੋ ਬਜ਼ੁਰਗ ਮਾਤਾ ਨੇ ਹਨਾ, ਮੰਮੀ ਹੁਰੀ ਨੇ, ਉਹਨਾਂ ਕੋਲ ਵਿਚਾਰਿਆਂ ਕੋਲ ਪੌੜੀਆਂ ਪੂੜੀਆਂ ਨਹੀਂ ਚੜਿਆ ਜਾਂਦਾ ਹੈਗਾ। ਵੀ ਇਸ ਕਰਕੇ ਨੀਵਾਂ ਰੱਖਿਆ ਕਿ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਵੀ ਜੇ ਘਰ ਚੱਕਣਾ ਵੀ ਪਿਆ ਆਪਾਂ ਉਰੇ ਤੱਕ ਹੀ ਚੱਕਾਂਗੇ, ਪਿੱਛੇ ਪਿੱਛੇ ਲਾ ਲਓ ਪਿਆ ਵਿਹੜਾ ਵੂੜਾ ਇੱਧਰ ਇੱਧਰ ਵਾਲੀ ਸਾਈਡ ਆਪਾਂ ਕੋਈ ਕੁਝ ਹੋਰ ਸਿਸਟਮ ਕਰ ਦਾਂਗੇ, ਠੀਕ ਹੈ। ਇਸ ਕਰਕੇ ਆਪਾਂ ਇਹਨੂੰ ਨੀਵਾਂ ਰੱਖਤਾ। ਤੇ ਬਾਕੀ ਹਜੇ ਪਲਸਤਰ ਕਰਨਾ ਬੂਟੇ ਨੇ, ਪਤਾ ਨਹੀਂ ਕਰੂਗਾ ਕਿ ਨਹੀਂ। ਬੂਟੇ ਕਰੇਗਾ?
ਹਾਂਜੀ ਹਾਂਜੀ ਕਰਾਂਗੇ ਜੀ।
ਕਦੋਂ?
ਹਾਂਜੀ।
ਕਦੋਂ ਕਰੇਗਾ ਪਲਸਤਰ?
ਉਹ ਬਾਥਰੂਮ ਜੀ।
ਹੋਰ? ਲੈ, ਹੱਸਦਾ ਮਰਨਾ।
ਕਰਾਂਗੇ ਜੀ ਆਹ ਕਰਕੇ ਕਰਾਂਗੇ।
ਬੂਟਾ ਤਾਂ ਹੱਸ ਕੇ ਦਿਖਾ ਰਿਹਾ, ਬਾਥਰੂਮ ਦਾ ਨਾਂ ਲੈ ਲਿਆ ਨਾ।
ਪਹਿਲਾਂ ਪਲੰਬਰ ਦਾ ਕੰਮ ਕਰਾ ਲਈਏ।
ਪਲੰਬਰ ਕਦੋਂ ਆਊਗਾ?
ਆ ਰਿਹਾ ਉਹ।
ਬੁਲਾਓ ਯਾਰ, ਨਿਬੇੜੋ ਕੰਮ।
ਹੋਰ? ਤੇ ਪਲੰਬਰ ਦਾ ਪਹਿਲਾਂ ਪਲੰਬਰ ਦਾ ਕੰਮ ਕਰਕੇ ਫਿਰ ਪਲਸਤਰ ਇਕੱਠੇ ਕਰਾ ਲਾਂਗੇ ਇੱਧਰ ਤਾਂ ਇੱਧਰ ਆ ਰਿਹਾ ਹੁਣ ਮੈਂ ਫੋਨ ਕੀਤਾ ਸਵੇਰੇ।
ਫਿਰ ਆ ਜਾਊਗਾ ਨਾ ਪਲੰਬਰ? ਆ ਦੇਖੋ ਪੈਪ ਖਿੱਚੋ। ਅੱਛਾ।
ਖਿੱਚਾ ਉੱਪਰ ਪੈਪ ਹੈ?
ਉਹ ਪੈਪ ਲੈਣਾ ਹੋਰ? ਬਸ ਬਸ ਬਹੁਤ ਜ਼ਰੂਰਤ ਨਹੀਂ ਬਾਹਰੇ।
ਲਓ ਜੀ, ਬੁਟੀਕ ਵੀ ਤੁਹਾਨੂੰ ਦਿਖਾ ਕੇ ਲਈ, ਅੰਦਰੋਂ ਪਲਸਤਰ ਹੋ ਗਿਆ ਸਾਰਾ।
ਨਾ। ਅੱਜ ਹਾਕਮ ਆਪਣੇ ਨਾਲ ਦਗਾ ਕਰ ਗਿਆ।
ਕਿਉਂ?
ਹਾਂ।
ਕੀ ਕਰਕੇ ਗਏ?
ਅੱਜ ਮੈਂ ਇਹ ਕਹਿੰਦਾ ਮੈਨੂੰ ਤੁਸੀਂ ਦੱਸਿਆ ਨਹੀਂ ਰਾਤ ਵੀ ਤੁਹਾਡੇ ਕੋਲ ਜਾਣਾ ਕਿ ਕਿੱਥੇ ਜਾਣਾ।
ਕੀ? ਅੱਛਾ।
ਤੇ ਅੱਜ ਇਹ ਫਿਰ ਇੱਧਰ ਕੰਮ ਕਰਾਉਣ ਲੱਗ ਗਏ।
ਤੁਸੀਂ ਜਿੰਨਾ ਚਿਰ ਸਾਡੇ ਘਰੇ ਕੰਮ ਚੱਲਦਾ ਬੂਟੇ ਤੇ ਬਾਈ ਨੂੰ ਲੈ ਕੇ ਆਉਣਾ, ਠੀਕ ਹੈ?
ਨਹੀਂ ਬਾਈ ਨੂੰ ਨੀ ਲੈ ਕੇ ਆਉਣਾ, ਬਾਈ ਤਾਂ ਆਪਣੇ ਨਾਲ ਹੀ ਹੈ।
ਹਾਂ। ਅੱਛਾ।
ਇਹਨੂੰ ਕਹਿ ਤੂੰ ਆਪਣਾ ਬੰਦਾ ਆਪਣਾ ਅੱਡ ਲੈ ਕੇ ਆਈ।
ਹਾਂ ਬਾਈ, ਹੁਣ ਆਪਾਂ ਫਿਰ ਡੰਗਰਾਂ ਡੁੰਗਰਾਂ ਦਾ ਵੀ ਸਿਸਟਮ ਕਰਨਾ, ਫਿਰ ਤੁਸੀਂ ਰਹਿਣਾ ਸਾਡੇ ਨਾਲ, ਠੀਕ ਹੈ ਨਾ? ਆਈ ਨਹੀਂ ਹੋਰ ਕੋਈ ਬੰਦਾ ਰੱਖਣਾ ਹੈਗਾ। ਬਾਈ ਨੂੰ ਆਪਾਂ ਪਹਿਲਾਂ ਹੀ ਪੱਕਾ ਕਰਤਾ ਵਿਚਾਰੇ ਨੂੰ। ਹਾਏ ਕਿੰਨਾ ਖਲਾਰਾ ਪਿਆ ਬਾਹਰ ਵੀ, ਹੌਲੀ ਹੌਲੀ ਨਾਲ ਦੀ ਨਾਲ ਸੰਭਾਈ ਚੱਲਿਓ ਸੁੰਦਰ। ਸਾਨੂੰ ਇੰਨਾ ਚਾਅ ਚੜਿਆ ਪਿਆ ਕਿ ਕਦੋਂ ਫਟਾਫਟ ਕੰਮ ਹੋਵੇ।
ਬਸ ਕੰਮ ਤਾਂ ਹੋ ਗਿਆ। ਇਹਦਾ ਮੇਨ ਸੀਗਾ ਕੋਰਾਂ ਸੀਗੀਆਂ ਭਰੀਆਂ, ਕੋਰਾਂ ਭਰੀ ਗਈਆਂ ਇਹਨੂੰ ਉਹ ਹਾਂ, ਇਸ ਕਰਕੇ ਆਹ ਨਿਬੜ ਗਿਆ ਕੰਮ।
ਯਾਰ ਟਾਈਮ ਲੱਗਦਾ ਕਹਿੰਦਾ ਕੋਰਾ ਹਨਾ,
ਹੁਣ ਤਾਂ ਪਲਸਤਰ ਪਲਸਤਰ ਰਹਿ ਗਿਆ, ਬਾਹਰ ਹੀ ਰਹਿ ਗਿਆ, ਕੰਧਾਂ ਰਹਿ ਗਿਆ ਬਾਹਰਲੀਆਂ, ਅੰਦਰੋਂ ਕੰਪਲੀਟ ਹੈ।
ਸੁੱਕਣ ਨੂੰ ਕਿੰਨਾ ਕੁ ਟਾਈਮ ਲੱਗ ਜੂ ਇਹਨਾਂ ਨੂੰ?
ਸੁੱਕੇ ਪਿਆ ਤੇ ਪਾਣੀ ਲਾਇਆ ਮੈਂ ਇਹਨਾਂ ਨੂੰ ਪਾਣੀ ਲਾਉਣਾ।
ਆ ਲੱਗੇ ਹੋਏ ਨੇ ਪਾਣੀ ਲਾਉਣ ਹੁਣ।
ਉਹ ਮਤਲਬ ਬਾ- ਬਾਹਰਲੇ ਪਾਸੇ ਲਾ ਰਹੇ, ਅੰਦਰਲੇ ਪਾਸੇ ਲਾਏ ਨਹੀਂ ਮੈਂ।
ਆਹ ਕੀ ਕਰ ਰੱਖਿਆ, ਬਾਲਟੀਆਂ 'ਚ ਪਾਣੀ ਭਰ ਰੱਖੇ ਨੇ, ਬਾਲਟੀਆਂ ਤਿੰਨ ਖਰਾਬ ਕਰਤੀਆਂ ਸਾਡੀਆਂ। ਚਲ ਕੋਈ ਨਾ, ਜਿੱਥੇ ਇੰਨਾ ਲੱਗੋ ਲੱਗ ਕਿ ਨਹੀਂ ਹੋਰ ਲੱਗ ਜੂਗਾ।
ਹੂੰ।
ਚਲੋ ਜੀ, ਬਸ ਤੁਸੀਂ ਅਰਦਾਸਾਂ ਕਰਦੇ ਰਹੋ ਕਿ ਫਟਾਫਟ ਸਾਰੇ ਕੰਮ ਸਹੀ ਸਹੀ ਹੋ ਜਾਣਗੇ। ਨਹੀਂ
ਇੱਧਰ ਪਾਣੀ ਬੰਦ ਹੋ ਗਿਆ ਆਪਣਾ।
ਹੋਰ ਇਹਨੂੰ ਕਹੀ ਨਾ ਕਰਾਉਣਾ ਕਿੰਨਾ ਕੀ ਫਾਇਦਾ। ਆਹ ਵੀ ਪਾਣੀ ਰੋਜ਼ ਕਹਿੰਦੇ ਪਾਣੀ ਕਿੱਥੋਂ ਲਾਇਆ ਏ?
ਇਹ ਰਾਤ ਦਾ ਹੈ।
ਆਹ ਦੇਖੋ ਪਾਣੀ ਬੰਦ ਹੋਇਆ ਨਹੀਂ, ਹੋ ਗਿਆ ਕਹਿੰਦਾ ਇੱਥੇ ਤੱਕ। ਹੁਣ ਖੜਨ ਲੱਗ ਗਿਆ ਪਾਣੀ, ਹੌਲੀ ਹੌਲੀ ਜਾਂਦਾ ਹੈਗਾ।
ਪਾਣੀ ਕਾਫੀ ਖਰਾਬ ਕਰਾ ਦੋ।
ਹੋਰ।
ਮੈਂ ਜਾ ਕੇ ਨੂੰ ਇਹੀ ਗੱਲਬਾਤ ਹੈ।
ਕਹਿ ਜਿਹੜੀ ਰੋੜੀ ਰੂੜੀ ਪਈ ਆ ਸਾਰੀ ਉਰੇ ਕੁੱਟ ਲੈਣ ਘਰ ਉਹ ਕੁੱਟ ਕੇ ਉਰੇ ਉਹ ਬਣੇਗੀ ਹੋਦੀ ਜੀ।
ਰੋੜੀ ਅੰਦਰ ਵੀ ਕੁੱਟਣੀ ਹੈ ਤੇ ਸਾਰੀ ਉਰੇ ਨਾ ਖਰਾਬ ਕਰਵਾ ਦਿਓ।
ਬਹੁਤ ਪਈ ਆ ਰੋੜੀ ਤਾਂ।
ਬਾਥਰੂਮ ਅੱਗੇ ਫਰਸ਼ ਲਵਾਉਣਾ ਸਾਰਾ।
ਬਹੁਤ
ਉਰੇ ਰੋੜੀ ਕੁੱਟਣ ਦੀ ਤਾਂ ਕੀ ਲੋੜ ਹੈ?
ਅਮਨ ਰੋੜੀ ਕੁੱਟ ਕੇ ਹੌਦੀ ਬਣੂਗੀ ਹੌਦੀ ਨਾਲ ਫਿਰ ਪੈਪਾਂ ਅੱਗੇ ਜਾਣਗੀਆਂ।
ਅੱਛਾ ਹੌਦੀ ਬਣੂਗੀ ਠੀਕ ਠੀਕ।
ਉਹ ਪੈਪਾਂ ਉਹਦੇ ਵਿੱਚ ਪੈਣਗੀਆਂ ਅੱਗੇ।
ਸਾਡੇ ਤਾਂ ਇਹੀ ਲੋਟ ਨਹੀਂ ਆਉਂਦਾ ਹੈਗਾ ਉਰੇ ਸਾਡੇ ਤਾਂ ਲੱਗ ਲਗਈਆ ਹੋਈ ਜਾਂਦਾ। ਇੱਧਰ ਵੀ ਸਾਡੇ ਸੁੱਖ ਨਾਲ ਵਧੀਆ ਹੋ ਗਿਆ। ਅੱਜ ਮਿਸਤਰੀ ਨਹੀਂ ਆਏ?
ਕੱਲ ਨੂੰ ਜਦੋਂ ਆਪਾਂ ਘਰ ਵਿੱਚ ਚੱਕਾਂਗੇ ਫੇਰ ਫੇਰ ਨਵੀਂ ਪੈਪਾਂ ਪਾਉਣੀ ਪੈਣਗੀਆਂ।
ਹੋਰ ਫਿਰ ਨਵੀਆਂ ਤੇ ਚਲੋ ਜੀ।
ਹਜੇ ਗਰਕੀ ਦੀ ਪੈਪ ਵੀ ਪਾਣੀ ਹੈ ਅੱਜ ਅੱਜ
ਆਹ ਦੇਖੋ ਕੀ ਹੋ ਰਿਹਾ ਉਰੇ ਪਾਣੀ ਜਿਹਾ ਕਿੰਨਾ ਹਿੱਲਿਆ ਸੀ।
ਉਹ ਪਾਣੀ ਉਹਦੇ ਚ ਜਾਂਦਾ ਨਾ ਆਹ ਜਿਹੜੇ ਆਪਣਾ ਮਿੱਟੀ ਹੈ ਮਿੱਟੀ ਦੇ ਵਿੱਚ ਪਾਣੀ ਜਾਈ ਜਾਂਦਾ।
ਹੂੰ। ਉਹ ਤਾਂ ਕੋਈ ਗੱਲ ਵੀ ਨਹੀਂ ਆਉਂਦੇ ਜਾਂਦੇ ਚਾਰ ਬਾਲਟੀਆਂ ਇਦਾਂ ਡੋਲ ਦਿਆ ਕਰੇ ਹੋਰ ਕੀ ਦੇਖਾਂਗੇ ਫਿਰ ਕੀ ਬਣਦਾ। ਚਲੋ ਜੀ, ਤੁਹਾਨੂੰ ਹੁਣ ਫਿਰ ਨਵੇਂ ਵਲੌਗ ਨਾਲ ਮਿਲਦੇ ਆ ਅੱਜ ਦੀ ਵੀਡੀਓ ਦਾ ਐਂਡ ਇੱਥੇ ਹੀ ਕਰਦੇ ਆ ਵੀਡੀਓ ਜੇ ਵਧੀਆ ਲੱਗੀ ਲਾਈਕ ਸ਼ੇਅਰ ਮੈਸੇਜ ਜ਼ਰੂਰ ਕਰਕੇ ਜਾਇਓ। ਹਾਂਜੀ ਭਾਜੀ ਕਿੱਧਰ ਤਿਆਰ ਹੋਏ
ਚੱਲ ਚੱਲਾ ਕੰਮ ਤੇ ਅੱਜ।
ਆਰੇ ਪਾਣੀ ਨਿਕਲਦਾ ਵਿੱਚੋਂ ਆਉਂਦਾ ਪਾਣੀ। ਕਰੋ ਇਹਨਾਂ ਦਾ ਕੋਈ ਹੱਲ।
ਕਰਦੇ ਹਾਂ ਅੱਜ ਉਹਨੂੰ ਕਿਹਾ ਸੀ ਤੇਰੇ ਇਹਨੇ ਰੁਕਣਾ ਜੋ ਉਹਨੇ ਲੈ ਲਿਆ।
ਚਲ ਕੋਈ ਨਾ ਹਾਕਮ ਕਹਿੰਦਾ ਬਾਈ ਨਾ ਪਿਛਲੇ ਪੈਰ ਲੱਗ ਜੂਗਾ ਤੁਹਾਡੇ। ਪਿਛਲੇ ਪੈਰ ਕਰਾ ਦਿੰਦਾ। ਆ ਵੀ ਸਾਰੀ ਰੇਤਾ ਰੂਤਾ ਆ ਸਾਰਾ ਸੈੱਟ ਕਰਿਆ ਹੋਣਾ ਉਰੇ।
ਉਹ ਕਹਿੰਦਾ ਤੁਹਾਡੇ ਬਾਥਰੂਮ ਦਾ ਪਾਈਪ ਤੇ ਇਹਦਾ ਵਾਸ਼ਰੂਮ ਉਹਦਾ ਵਾਸ਼ਰੂਮ ਦਾ ਪਾਈਪ।
ਹੂੰ।
ਦੋਨੋਂ ਇਕੱਠੇ ਪਾ ਦੋ ਇੱਕ ਡੱਗ 'ਚ ਉਹ ਪਾਣੀ ਜਿਹੜਾ ਸ- ਪਾਣੀ ਨਿਕਲਦਾ ਨਾ ਉਹਦੇ 'ਚ ਹੀ ਆ ਜਾਇਆ ਕਰੂਗਾ।
ਹੂੰ ਹੂੰ। ਬਸ ਠੀਕ ਨਾਲੇ ਕਾ ਖਰਚਾ ਘੱਟ ਆਊਗਾ ਦੋ ਦੋ ਪੈਪ ਪਵਾਵਾਂਗੇ। ਫਿਰ ਉਹਦਾ ਅੰਦਰ ਵਾਲਾ ਸੀਟ ਰੱਖਣੀ ਹੋਰ ਕਿ ਨਹੀਂ ਕੀ ਕਰਨਾ ਅੰਦਰ ਵੀ।
ਰੱਖਣੀ ਹੈ। ਆ ਰਹੇ ਨੇ ਉਹ ਕਹਿੰਦਾ ਮੈਂ ਸਮਾਨ ਲਿਖ ਕੇ ਦਿੰਦਾ ਉਹਨੂੰ ਫਿਰ ਮੈਂ ਢੇਰੀ ਢੂਰੀ ਲਾ ਦੂੰਗਾ ਕਿਉਂ?
ਤੂੰ ਮਾਰਿਆ ਵਿੱਚ ਕੁਝ? ਬਹੁਤ ਪਾਣੀ ਤਾਂ ਪਹਿਲਾਂ ਨੀ ਨਿਕਲਦਾ ਹੈਗਾ।
ਮਿੱਟੀ ਮਾਰੀ ਸੀ ਮੈਂ।
ਹੂੰ ਚਲੋ ਚੱਲੀਏ।